ਜਿਸ ਉਮਰ ਵਿੱਚ ਬੱਚਿਆਂ ਦੇ ਹੱਸਣ ਖੇਡਣ ਦੀ ਉਮਰ ਹੁੰਦੀ ਹੈ, ਪਰ ਪਟਿਆਲਾ ਦੀਆਂ ਰਹਿਣ ਵਾਲੀਆਂ ਦੋ ਸਕੀਆਂ ਭੈਣਾਂ ਮੰਨਤ ਮਹਿਮੀ ਅਤੇ ਏਕਨੂਰ ਮਹਿਮੀ, ਜਿਨ੍ਹਾਂ ਨੇ ਛੋਟੀ ਉਮਰੇ ਹੀ ਬੱਕਰੀਆਂ ਦਾ ਫਾਰਮ ਬਣਾ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੈ, ਜਿਸ ਤੋਂ ਉਹਨਾਂ ਨੂੰ ਚੰਗਾ ਮੁਨਾਫਾ ਵੀ ਹੋ ਰਿਹਾ ਹੈ। ਮੰਨਤ ਅਤੇ ਏਕਨੂਰ ਨੇ ਦੱਸਿਆ ਕਿ ਕਿਵੇਂ ਇਸ ਬੱਕਰੀਆਂ ਦੇ ਫਾਰਮ ਬਣਾਉਣ ਦੀ ਅਸਲ ਕਹਾਣੀ ਹੈ ਅਤੇ ਇੱਕ ਬੱਕਰੀ ਤੋਂ ਸ਼ੁਰੂ ਕਰ ਅੱਜ ਸੌ ਤੋਂ ਵੱਧ ਬੱਕਰੀਆਂ ਇਹਨਾਂ ਦੇ ਫਾਰਮ ਹਾਊਸ ਵਿੱਚ ਰੱਖੀਆਂ ਹੋਈਆਂ ਹਨ। ਮੰਨਤ ਨੇ ਦੱਸਿਆ ਕਿ ਉਹ ਬਾਰ੍ਹਵੀਂ ਦੀ ਵਿਦਿਆਰਥਣ ਹੈ ਅਤੇ ਨਾਨ ਮੈਡੀਕਲ ਦੀ ਸਟੂਡੈਂਟ ਹੈ ਅਤੇ ਉਸ ਦੀ ਛੋਟੀ ਭੈਣ ਦਸਵੀਂ ਕਲਾਸ ਦੀ ਸਟੂਡੈਂਟ ਹੈ। ਕਿਵੇਂ ਕਰੀਬ ਸਾਢੇ ਚਾਰ ਸਾਲ ਪਹਿਲਾਂ ਮੰਨਤ ਦੇ ਬਿਮਾਰ ਹੋਣ ਤੋਂ ਬਾਅਦ ਕਿਸੇ ਨੇ ਉਹਨਾਂ ਨੂੰ ਬੱਕਰੀ ਦਾ ਦੁੱਧ ਪਿਲਾਉਣ ਦੀ ਗੱਲ ਕਹੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਘਰ ਦੀ ਛੱਤ ਤੇ ਹੀ ਇੱਕ ਬੱਕਰੀ ਲਿਆਂਦੀ। ਹੌਲੀ-ਹੌਲੀ ਉਹਨਾਂ ਨੇ ਇਹਨਾਂ ਬੱਕਰੀਆਂ ਦੀ ਸੰਖਿਆ ਵਧਾਉਂਦੇ ਹੋਏ ਇੱਕ ਵੱਡਾ ਗੋਟ ਫਾਰਮ ਬਣਾ ਲਿਆ। ਇਸ ਦੀ ਸਾਂਭ ਸੰਭਾਲ ਲਈ ਉਹ ਸਕੂਲ ਟਾਈਮ ਤੋਂ ਬਾਅਦ ਅਤੇ ਸ਼ਨੀਵਾਰ ਐਤਵਾਰ ਪੂਰੇ ਪਰਿਵਾਰ ਦੇ ਨਾਲ ਇਸ ਗੋਟ ਫਾਰਮ ਦੀ ਸਾਫ਼ ਸਫਾਈ ਕਰਦੇ ਹਨ। ਬੱਕਰੀਆਂ ਦੀਆਂ ਧਾਰਾਂ ਚੋਣੀਆਂ, ਪੱਠੇ ਕੁਤਰਨੇ, ਉਹਨਾਂ ਦੇ ਸਾਰੇ ਰੱਖ ਰਖਾਵ ਦਾ ਧਿਆਨ ਇਹ ਦੋਨੋਂ ਸਕੀਆਂ ਭੈਣਾਂ ਕਰਦੀਆਂ ਹਨ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਉਹ ਲੋਕਾਂ ਨੂੰ ਇਸ ਕਿੱਤੇ ਨੂੰ ਅਪਣਾਉਣ ਲਈ ਸੈਮੀਨਾਰ ਵੀ ਲਗਾਉਂਦੀਆਂ ਹਨ।
ਮੇਰਾ ਨਾਮ ਮੰਨਤ ਮਹਿਮੀ ਹੈ ਜੀ। ਮੈਂ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹ ਰਹੀ ਹਾਂ। ਮੈਂ ਪਟਿਆਲਾ ਦੇ ਵਿੱਚ ਰਹਿੰਦੀ ਹਾਂ। ਬੇਸਿਕਲੀ ਜੀ ਅਸੀਂ ਗੋਟ ਫਾਰਮਿੰਗ ਦਾ ਬਿਜ਼ਨਸ ਕਰਦੇ ਹਾਂ। ਸਾਨੂੰ ਸਾਢੇ ਚਾਰ ਸਾਲ ਹੋ ਚੁੱਕੇ ਨੇ ਇਸ ਬਿਜ਼ਨਸ ਦੇ ਵਿੱਚ। ਅਸੀਂ ਇੱਕ ਬੱਕਰੀ ਤੋਂ ਲੈ ਕੇ ਅੱਗੇ ਅੱਗੇ ਬਰੀਡ ਵਧਾਈ ਹੈ। ਸੋ ਹੁਣ ਇਸ ਬਿਜ਼ਨਸ ਨੂੰ ਅਸੀਂ ਹੋਰ ਅੱਗੇ ਵਧਾ ਰਹੇ ਹਾਂ, ਬੱਕਰੀ ਪਾਲਣ ਦੇ ਬਿਜ਼ਨਸ ਨੂੰ। ਇਹ ਸ਼ੌਂਕ ਜਿਵੇਂ ਆਪਾਂ ਐਂ ਕਹਿ ਸਕਦੇ ਹਾਂ ਕਿ ਇਹ ਇੱਕ ਨੈਚੁਰਲ ਹੀ ਸਾਨੂੰ ਅਸੀਂ ਇਸ ਨੂੰ ਸ਼ੁਰੂ ਕੀਤਾ। ਬੇਸਿਕਲੀ ਅਸੀਂ ਸ਼ੁਰੂ ਇੱਦਾਂ ਕੀਤਾ ਸੀ ਕਿ ਮੈਨੂੰ ਲੋੜ ਪਈ, ਅੱਜ ਤੋਂ ਚਾਰ ਸਾਲ ਪਹਿਲਾਂ ਮੈਂ ਬਿਮਾਰ ਹੋ ਗਈ ਸੀ। ਇਹਦੇ ਸੰਬੰਧੀ ਮੈਨੂੰ ਲੋੜ ਪਈ, ਮੇਰੇ ਸੈੱਲ ਡਾਊਨ ਹੋ ਗਏ ਸੀ, ਤਾਂ ਕਿਸੇ ਨੇ ਸਲਾਹ ਦਿੱਤੀ ਪਾਪਾ ਨੂੰ, ਤੁਸੀਂ ਬੱਕਰੀਆਂ ਲੈ ਆਓ, ਬੱਚਿਆਂ ਨੂੰ ਬੱਕਰੀਆਂ ਦਾ ਦੁੱਧ ਪਿਲਾਓ, ਤੁਸੀਂ ਰਿਜ਼ਲਟ ਦੇਖਿਓ। ਉਦੋਂ ਤੋਂ ਫਿਰ ਅਸੀਂ ਬੱਕਰੀ ਲਿਆਂਦੀ, ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖੀ, ਉੱਥੇ ਤੋਂ ਹੀ ਅਸੀਂ ਦੁੱਧ ਪੀਣਾ ਸ਼ੁਰੂ ਕੀਤਾ। ਆਪਣੇ ਬੈਨੀਫਿਟਸ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਵੀ ਹੋਰ ਦੁੱਧ ਮੰਗਣਾ ਸ਼ੁਰੂ ਕਰ ਦਿੱਤਾ, ਤਾਂ ਅਸੀਂ ਫਿਰ ਸੈੱਲ ਕੀਤਾ, ਤਾਂ ਉਸ ਤੋਂ ਬਾਅਦ ਅਸੀਂ ਬਿਜ਼ਨਸ ਐਵੇਂ ਸਟਾਰਟ ਕੀਤਾ। ਸਾਡੀ ਫੈਮਿਲੀ ਦੇ ਵਿੱਚ ਪੰਜ ਮੈਂਬਰਸ ਨੇ। ਫੈਮਿਲੀ ਹੋਰ ਵੀ ਵੱਡੀ ਹੈ, ਪਰ ਮੇਨਲੀ ਅਸੀਂ ਪੰਜ ਮੈਂਬਰਸ ਨੇ ਹੀ ਸ਼ੁਰੂ ਕੀਤਾ ਸੀ, ਜਿਸ ਦੇ ਵਿੱਚ ਮੈਂ, ਮੇਰੀ ਸਿਸਟਰ ਨੇ, ਪਾਪਾ, ਮੰਮਾ ਅਤੇ ਨਾਨੀ ਜੀ ਨੇ। ਹੁਣ ਜਦੋਂ ਇਹ ਫਾਰਮ ਬਣ ਚੁੱਕਿਆ ਤਾਂ ਉਰੇ ਸਾਡੇ ਚਾਚੂ ਜੀ ਨੇ, ਉਹ ਸਾਂਭਦੇ ਨੇ, ਚੌਵੀ ਘੰਟੇ ਇੱਥੇ ਰਹਿੰਦੇ ਨੇ। ਅਸੀਂ ਸਵੇਰੇ ਸ਼ਾਮ ਆਉਂਦੇ ਹਾਂ ਅਤੇ ਸੈਟਰਡੇ, ਸੰਡੇ ਅਤੇ ਜੂਨ ਦੀ ਛੁੱਟੀਆਂ ਦੇ ਵਿੱਚ ਅਸੀਂ ਫਾਰਮ 'ਤੇ ਹੀ ਹੁੰਦੇ ਹਾਂ। ਮੇਰੀ ਸਿਸਟਰ ਦਾ ਨਾਮ ਏਕਨੂਰ ਮਹਿਮੀ ਹੈ ਜੀ, ਉਹ ਪੰਦਰਾਂ ਸਾਲ ਦੀ ਹੈ। ਇਹ ਇਸ ਤਰੀਕੇ ਨਾਲ ਹੈ ਜੀ, ਕਿਉਂਕਿ ਜਦੋਂ ਅਸੀਂ ਲੈ ਕੇ ਆਂਦੀਆਂ ਉਦੋਂ ਅਸੀਂ ਛੋਟੇ ਸੀਗੇ, ਮੇਰੇ ਖਿਆਲ ਮੈਂ ਬਾਰਾਂ ਕੁ ਸਾਲ ਦੀ ਹੋਵਾਂਗੀ। ਸੋ ਉਦੋਂ ਸਾਨੂੰ ਸਿਰਫ ਇਹੀ ਦਿਖ ਰਿਹਾ ਸੀ ਕਿ ਸਾਨੂੰ ਇੱਕ ਵਧੀਆ ਜਿਹਾ ਪੈਟ ਲਿਆ ਕੇ ਦਿੱਤਾ ਗਿਆ, ਸੋ ਅਸੀਂ ਇਸ ਦੀ ਸਾਂਭ ਸੰਭਾਲ ਕਰਨੀ ਹੈ। ਹੌਲੀ ਹੌਲੀ ਸਾਨੂੰ ਆਦਤ ਇੰਨੀ ਪੈ ਗਈ ਕਿ ਸਾਰਾ ਕੁਛ ਆਪਣੇ ਆਪ ਹੀ ਹੁੰਦਾ ਗਿਆ, ਜਿਵੇਂ ਦੁੱਧ ਚੋਣ ਬਾਰੇ ਸਿੱਖਣਾ, ਕਿਉਂਕਿ ਜਿਵੇਂ ਮੈਂ ਦੱਸਿਆ ਅਸੀਂ ਸ਼ਹਿਰੀ ਖੇਤਰ ਦੇ ਵਿੱਚ ਰਹਿਣ ਵਾਲੇ ਹਾਂ, ਖਾਸ ਪਟਿਆਲੇ ਦੇ ਵਿੱਚ ਰਹਿੰਦੇ ਸੀ, ਤਾਂ ਉੱਥੇ ਜਿਵੇਂ ਹੁਣ ਆਪਾਂ ਆਮ ਬੱਚਿਆਂ ਨੂੰ ਦੁੱਧ ਚੋਣਾ ਨਹੀਂ ਆਉਂਦਾ, ਤਾਂ ਹੌਲੀ ਹੌਲੀ ਅਸੀਂ ਦੁੱਧ ਚੋਣਾ ਸਿੱਖਿਆ, ਸਫਾਈ ਕਰਨੀ ਸਿੱਖੀ ਅਤੇ ਬੱਕਰੀਆਂ ਦੇ ਬਾਰੇ ਥੋੜ੍ਹੀ ਮੈਡੀਕਲ ਨੌਲੇਜ ਵੀ ਸਿੱਖੀ। ਫਾਰਮ 'ਤੇ ਤਕਰੀਬਨ ਪਚਾਨਵੇਂ ਤੋਂ ਉੱਪਰ ਬੱਕਰੀਆਂ ਨੇ, ਸਾਰੀਆਂ ਹੀ ਇੱਕ ਸਪੈਸ਼ਲ ਬਰੀਡ ਦੇ ਵਿੱਚ ਨੇ, ਜਿਹੜੀ ਕਿ ਸਾਨਨ ਬਰੀਡ ਹੈ। ਅਸੀਂ ਦੁੱਧ ਵੀ ਵੇਚਦੇ ਹਾਂ, ਬਰੀਡ ਵੀ ਵੇਚਦੇ ਹਾਂ ਅਤੇ ਨਾਲ ਹੀ ਦੁੱਧ ਤੋਂ ਜਿਹੜੇ ਹੋਰ ਪ੍ਰੋਡਕਟਸ ਬਣਦੇ ਨੇ, ਜਿਵੇਂ ਕਿ ਘੀ, ਪਨੀਰ ਅਤੇ ਆਦਿ ਮੱਖਣ ਵੀ ਵੇਚਦੇ ਹਾਂ। ਦੇਖੋ ਜੀ, ਜਿਸ ਚੀਜ਼ 'ਚ ਆਪਾਂ ਆਪਣੀ ਆਪਣੀ ਇੱਛਾ ਨੂੰ ਲਾ ਲੈਂਦੇ ਹਾਂ, ਆਪਾਂ ਆਪਣਾ ਟਾਈਮ ਇਨਵੈਸਟ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਚੀਜ਼ ਤੁਹਾਨੂੰ ਔਖੀ ਲੱਗਣੀ ਬੰਦ ਹੋ ਜਾਂਦੀ ਹੈ। ਆਉਣ ਵਾਲਾ ਸਮਾਂ, ਆਪਾਂ ਇਹ ਕਹਿੰਦੇ ਹਾਂ ਕਿ ਸਾਰੇ ਸਾਰਿਆਂ ਨੂੰ ਨੌਕਰੀਆਂ ਮਿਲਣੀਆਂ ਨਹੀਂ ਪੋਸੀਬਲ ਹੋ ਸਕਦੀਆਂ, ਸੋ ਸਾਨੂੰ ਆਪਣਾ ਥੋੜ੍ਹਾ ਬਿਜ਼ਨਸ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਸੋ ਕੁੜੀਆਂ ਵਾਸਤੇ ਤਾਂ ਜ਼ਰੂਰੀ ਹੈ, ਜਿਵੇਂ ਅਸੀਂ ਆ ਰਹੇ ਹਾਂ, ਤੁਸੀਂ ਵੀ ਆ ਸਕਦੇ ਹੋ। ਬੇਸਿਕਲੀ ਕੋਈ ਬਿਜ਼ਨਸ ਸਟਾਰਟ ਕਰਨ ਦੇ ਵਿੱਚ ਖਰਚਾ ਆਪਾਂ ਨੂੰ ਪਹਿਲਾਂ ਆਪਣਾ ਹੀ ਲਗਾਉਣਾ ਪੈਂਦਾ, ਦੋ ਸਾਲ ਤਿੰਨ ਸਾਲ ਆਪਾਂ ਨੂੰ ਆਪਣਾ ਇਨਵੈਸਟ ਕਰਨਾ ਪੈਂਦਾ। ਇਸ ਫਾਰਮਿੰਗ ਦੇ ਵਿੱਚ ਇਹਦੀ ਖੂਬਸੂਰਤੀ ਇਹ ਹੈ ਕਿ ਤੁਸੀਂ ਇੱਕ ਬੱਕਰੀ ਤੋਂ ਸ਼ੁਰੂ ਕਰ ਸਕਦੇ ਹੋ, ਤਾਂ ਇੱਕ ਬੱਕਰੀ ਇੱਕ ਸਾਲ ਦੇ ਵਿੱਚ ਘੱਟੋ ਘੱਟ ਤਿੰਨ ਵਾਰੀ ਆਪਾਂ ਨੂੰ ਬੱਚੇ ਦੇ ਦਿੰ ਦੋ ਸਾਲ ਦੇ ਵਿੱਚ ਘੱਟੋ ਘੱਟ ਤਿੰਨ ਵਾਰੀ ਬੱਚੇ ਦੇ ਦਿੰਦੀ ਹੈ। ਸੋ ਇਹ ਰੀਪਰੋਡਿਊਸ ਬਹੁਤ ਛੇਤੀ ਕਰਦੀ ਹੈ, ਤਾਂ ਸਟੋਕ ਵੱਧਦਾ, ਤੁਸੀਂ ਇਹ ਬਿਜ਼ਨਸ ਬੜੀ ਵਧੀਆ ਤਰ੍ਹਾਂ ਸ਼ੁਰੂ ਕਰ ਸਕਦੇ ਹੋ। ਤੁਹਾਡਾ ਖਰਚਾ ਬਿਜ਼ਨਸ ਦਾ ਇਸ ਚੀਜ਼ 'ਤੇ ਡਿਪੈਂਡ ਕਰਦਾ ਕਿ ਤੁਸੀਂ ਰੱਖ ਰਖਾਵ, ਦੇਖ ਰੇਖ ਕਿਵੇਂ ਕਰਦੇ ਹੋ। ਸੋ ਇਹ ਬਿਜ਼ਨਸ ਦੇ ਵਿੱਚ ਹੁਣ ਸਾਨੂੰ ਸਾਢੇ ਚਾਰ ਸਾਲ ਤੋਂ ਬਾਅਦ ਇੰਨੀ ਕੁ ਵਧੀਆ ਕਮਾਈ ਹੋਣ ਲੱਗ ਗਈ ਹੈ ਕਿ ਅਸੀਂ ਪਿਓਰਲੀ ਫਾਰਮ ਦੇ ਬੇਸਿਸ 'ਤੇ ਵੀ ਰਹਿ ਸਕਦੇ। ਮੇਰੇ father women and child development ਦੇ ਵਿੱਚ ਡੀ ਸੀ ਪੀ ਓ ਨੇ, district child protection officer Fatehgarh Sahib ਵਿਖੇ ਨੇ, ਅਤੇ ਮੇਰੇ ਮੰਮਾ ਹਾਊਸ ਵਾਈਫ ਨੇ। ਸਾਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਚਾਰ ਸਾਲ ਪਹਿਲਾਂ ਇਹ ਘਟਨਾ ਦੇ ਕਰਕੇ ਅਸੀਂ ਆਪਣੇ ਵਾਸਤੇ ਲੈ ਕੇ ਆਂਦੀ ਸੀ ਇੱਕ ਬੱਕਰੀ, ਪਰ ਉਸਨੇ ਇੱਕ ਬਿਜ਼ਨਸ ਦੇ ਰੂਪ ਵਿੱਚ ਸਾਨੂੰ ਮਤਲਬ ਅੱਗੇ ਬੈਨੀਫਿਟ ਦੇਣਾ ਸ਼ੁਰੂ ਕਰ ਦਿੱਤਾ, ਤਾਂ ਇਸ ਅਕੋਰਡਿੰਗ ਇਹ ਚੱਲਿਆ। ਸੇਲਿੰਗ ਦਾ ਜਿਹੜਾ ਪ੍ਰੋਸੀਜਰ ਹੈ ਉਹ ਥੋੜ੍ਹਾ ਵੱਡਾ ਹੈ। ਅਸੀਂ ਦੁੱਧ ਵੀ ਵੇਚਦੇ ਹਾਂ, ਜਿਵੇਂ ਕਿ ਪਹਿਲਾਂ ਦੱਸਿਆ ਗਿਆ, ਪਨੀਰ ਵੀ ਵੇਚਦੇ ਹਾਂ ਅਤੇ ਉਹਦੇ ਬਾਈ ਪ੍ਰੋਡਕਟਸ ਹੋਰ ਜਿਵੇਂ ਖਾਦ ਹੋ ਗਿਆ, ਉਹ ਵੀ ਵੇਚਦੇ ਹਾਂ। ਜਿਹੜਾ ਘੀ ਹੈ ਗੋਟ ਮਿਲਕ ਦਾ, ਉਹ ਸਾਡਾ ਪਿਓਰ ਡਿਮਾਂਡ 'ਤੇ ਰਹਿੰਦਾ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਅਸੀਂ ਉਸਨੂੰ ਵੇਚਦੇ ਹਾਂ ਕੋਰੀਅਰ ਸਰਵਿਸ ਦੇ ਦੁਆਰਾ। ਨਾਲ ਹੀ ਜਿਹੜਾ ਬੱਕਰੀਆਂ ਵੇਚਦੇ ਹਾਂ, ਉਹ ਜਿਵੇਂ ਸਾਡਾ ਫਾਰਮ ਗੂਗਲ 'ਤੇ ਅਵੇਲੇਬਲ ਹੈ, ਜਿਵੇਂ ਕਿ ਤੁਸੀਂ India goat milk farm search ਕਰੋਗੇ ਤਾਂ ਤੁਹਾਨੂੰ ਲੋਕੇਸ਼ਨ ਮਿਲ ਜਾਏਗੀ, ਉੱਥੇ ਤੋਂ ਕਸਟਮਰਸ ਆਉਂਦੇ ਨੇ। ਬਾਕੀ ਸਾਡਾ ਇੰਸਟਾਗ੍ਰਾਮ ਇੰਡੀਆ ਡੋਟ ਜੀ ਐਮ ਐਫ, ਉਸ ਤੋਂ ਕਸਟਮਰਸ ਆਉਂਦੇ ਨੇ। ਸਾਡੇ ਜਿਵੇਂ ਅਸੀਂ ਪੜ੍ਹਾਈ ਵੀ ਕਰਨੀ ਹੁੰਦੀ ਹੈ, ਸੋ ਜ਼ਿਆਦਾਤਰ ਟਾਈਮ ਅਸੀਂ ਨਹੀਂ ਦੇਖ ਪਾਉਂਦੇ, ਤਾਂ ਜਿਹੜਾ ਟਾਈਮ ਸਾਡਾ ਸਕੂਲ ਦਾ ਹੁੰਦਾ ਉਸ ਟਾਈਮ ਦੇ ਵਿੱਚ ਫਾਦਰ ਸਾਨੂੰ ਸਪੋਰਟ ਕਰਦੇ ਨੇ। ਬਾਕੀ ਜੋ ਟਾਈਮ, ਜਿੰਨਾ ਕੁ ਵੀ ਟਾਈਮ ਸਰਪਲਸ ਸਾਡੇ ਤੋਂ ਨਿਕਲਦਾ, ਉਹ ਸਾਰਾ ਫਿਰ ਫਾਰਮ ਵਾਸਤੇ ਨਿਕਲਦਾ। ਦੇਖੋ ਜੀ, ਮੇਰੇ ਅਕੋਰਡਿੰਗ ਇਹ ਚੀਜ਼ ਹੈ ਕਿ ਅਗਰ ਆਪਾਂ ਜਿਵੇਂ ਆਪਾਂ ਪੜ੍ਹਾਈ ਕਰ ਰਹੇ ਹਾਂ, ਜੋ ਚੀਜ਼ ਆਪਾਂ ਐਟ ਅ ਟਾਈਮ ਕਰ ਰਹੇ ਹਾਂ, ਉਸ ਦੇ ਵਿੱਚ ਆਪਾਂ ਨੂੰ ਪੂਰਾ ਧਿਆਨ ਲਗਾਉਣਾ ਚਾਹੀਦਾ। ਜਿਵੇਂ ਕਿ ਮੈਂ ਅਗਰ ਆਪਣੇ ਬਾਰੇ ਗੱਲ ਕਰਾਂ, ਸਾਨੂੰ ਸਾਢੇ ਚਾਰ ਸਾਲ ਹੋ ਚੁੱਕੇ ਨੇ ਬਿਜ਼ਨਸ ਕਰਦੇ ਹੋਏ। ਸੋ ਸ਼ੁਰੂ ਤੋਂ ਲੈ ਕੇ ਟੈਂਨਥ ਤੱਕ ਮੈਂ ਆਪਣੀ ਕਲਾਸ ਦੇ ਵਿੱਚ ਫਸਟ ਆਉਂਦੀ ਰਹੀ ਹਾਂ। ਮੈਂ ਟੈਂਨਥ ਦੇ ਵਿੱਚ ਮੈਰਿਟ ਦੇ ਵਿੱਚ ਵੀ ਆਈ ਸੀ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਮੈਂ ਪੜ੍ਹ ਰਹੀ ਹਾਂ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਉਹਨਾਂ ਵਿੱਚ ਵੀ ਮੇਰਾ ਫੋਰਥ ਰੈਂਕ ਆਇਆ ਸੀ ਅਤੇ ਇਸ ਟਾਈਮ ਮੈਂ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹ ਰਹੀ ਹਾਂ ਅਤੇ ਪਲੱਸ ਟੂ ਕਲਾਸ ਦੇ ਵਿੱਚ ਨੋਨ ਮੈਡੀਕਲ ਸਬਜੈਕਟਸ ਦੀ ਸਟੱਡੀ ਕਰ ਰਹੀ ਹਾਂ। ਸੋ ਪੜ੍ਹਾਈ ਦੇ ਨਾਲ ਨਾਲ ਬਿਜ਼ਨਸ ਵੀ, ਦੋਨਾਂ ਨੂੰ ਅਸੀਂ ਬੈਲੈਂਸ ਕਰਕੇ ਚਲਾ ਰਹੇ ਹਾਂ, ਜੋ ਕਿ ਕੋਈ ਇੰਨਾ ਔਖਾ ਕੰਮ ਨਹੀਂ ਹੈ। ਜੇਕਰ ਤੁਸੀਂ ਟਾਈਮ ਮੈਨੇਜਮੈਂਟ ਕਰਦੇ ਹੋ ਤਾਂ ਇਸ ਦੇ ਵਿੱਚ ਕੋਈ ਇੰਨੀ ਔਖ ਨਹੀਂ ਹੈ, ਆਰਾਮ ਨਾਲ ਹੋ ਸਕਦਾ। ਉਹ ਤਾਂ ਇਸ ਟਾਈਮ ਤਾਂ ਮੈਂ ਇਹ ਪ੍ਰੈਫਰੈਂਸ ਦਿੰਦੀ ਹਾਂ ਕਿ ਅਸੀਂ ਫਾਰਮ ਨੂੰ ਹੀ ਜ਼ਿਆਦਾ ਅਪਣਾਵਾਂਗੇ। ਬਾਕੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੁੰਦਾ ਉਹ ਤਾਂ ਫਿਰ ਆਪਾਂ ਨਹੀਂ ਜਾਣਦੇ। ਗੱਲ ਇੱਦਾਂ ਸੀ ਜੀ ਕਿ ਅਸੀਂ ਜਦੋਂ ਛੋਟੇ ਹੁੰਦੇ ਸੀ, ਜਿਵੇਂ ਕਿ ਸੱਤ ਤੋਂ ਅੱਠ ਸਾਲ ਦੇ, ਸਾਡੀ ਜਿਹੜੀ ਨੋਰਮਲ ਗਰੋਥ ਸੀ ਉਹ ਇੰਨੀ ਅੱਛੀ ਤਰ੍ਹਾਂ ਨਹੀਂ ਹੁੰਦੀ ਸੀ ਜਿਹੜੇ ਬੱਚੇ ਨੋਰਮਲੀ ਵੱਧਦੇ ਨੇ। ਸੋ ਇਸ ਦੇ ਰਿਗਾਰਡਿੰਗ ਪਾਪਾ ਨੇ ਸਾਨੂੰ ਫਿਰ ਸਪਲੀਮੈਂਟਸ ਵੀ ਦੇਣੇ ਸ਼ੁਰੂ ਕੀਤੇ, ਜਿਵੇਂ ਆਪਾਂ ਨੋਰਮਲੀ ਬੱਚਿਆਂ ਨੂੰ ਦੇ ਦਿੰਦੇ ਹਾਂ ਕੋਈ ਅਲੱਗ ਤੋਂ, ਜਿਵੇਂ ਬਹੁਤ ਸਾਰੇ ਸਪਲੀਮੈਂਟਸ ਆਉਂਦੇ ਨੇ ਮਾਰਕੀਟ ਦੇ ਵਿੱਚ, ਉਹਨਾਂ ਨਾਲ ਵੀ ਕੋਈ ਖਾਸ ਫਰਕ ਨਹੀਂ ਪਿਆ ਸੀ। ਤਾਂ ਮੈਂ ਸਿਕਸਥ ਕਲਾਸ ਦੇ ਵਿੱਚ ਹੁੰਦੀ ਸੀ, ਉਦੋਂ ਜੌਂਡਸ ਪ੍ਰੋਬਲਮ ਹੋਈ ਸੀ, ਨਾਲ ਹੀ ਥੋੜ੍ਹਾ ਲੀਵਰ ਵੱਧ ਗਿਆ ਸੀ। ਤੁਸੀਂ ਐਂ ਕਹਿ ਸਕਦੇ ਹੋ ਕਿ ਡਾਕਟਰਸ ਨੇ ਕਹਿ ਤਾ ਸੀ ਕਿ ਬਚਣ ਦੇ ਚਾਂਸਿਸ ਬਹੁਤ ਘੱਟ ਨੇ। ਹੋਸਪਿਟਲਾਈਜ਼ਡ ਹੋਣ ਤੋਂ ਬਾਅਦ ਇੱਕ ਹਫਤੇ ਦਾ, ਉਸ ਤੋਂ ਬਾਅਦ ਜਦੋਂ ਬਹੁਤ ਜ਼ਿਆਦਾ ਵੀਕਨੈਸ ਆ ਗਈ, ਸਕੂਲ ਨਹੀਂ ਜਾਇਆ ਜਾ ਰਿਹਾ ਸੀ, ਉੱਠਿਆ ਨਹੀਂ ਜਾ ਰਿਹਾ ਸੀ, ਉਦੋਂ ਹੀ ਕਿਸੇ ਨੇ ਸੁਜੈਸ਼ਨ ਦਿੱਤਾ ਅਤੇ ਉਦੋਂ ਹੀ ਪਾਪਾ ਨੇ ਘਰ ਦੇ ਵਿੱਚ ਸਲਾਹ ਕਰਕੇ ਇੱਕ ਬੱਕਰੀ ਲਿਆਂਦੀ। ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਕਿ ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖੀ ਗਈ। ਤੁਸੀਂ ਖੁਦ ਸੋਚ ਸਕਦੇ ਹੋ ਕਿ ਤੀਸਰੀ ਮੰਜ਼ਿਲ ਤੱਕ ਉਹਨਾਂ ਦਾ ਖਾਣਾ ਲੈ ਕੇ ਜਾਣਾ, ਉਹਨਾਂ ਦਾ ਵੇਸਟੇਜ ਲੈ ਕੇ ਆਉਣਾ, ਗਰਮੀਆਂ ਦੇ ਵਿੱਚ ਤਿੰਨ ਤਿੰਨ ਗੇੜੇ ਵੀ ਲੱਗਣੇ। ਸੋ ਸਾਰਾ ਕੁਛ ਮਿਹਨਤ ਕਰਕੇ ਅਸੀਂ ਫਿਰ ਉਰੇ ਤੱਕ। ਜਦੋਂ ਅਸੀਂ ਸ਼ੁਰੂ ਕੀਤਾ ਸੀ, ਜਦੋਂ ਇਨੀਸ਼ੀਅਲੀ ਦੋ ਪਹਿਲੇ ਦੋ ਸਾਲਾਂ ਦੇ ਵਿੱਚ ਬੱਕਰੀ ਪਾਲਣ 'ਚ ਕੁਛ ਜ਼ਿਆਦਾ ਕਮਾਈ ਨਹੀਂ ਹੁੰਦੀ, ਤੁਹਾਨੂੰ ਐਵੇਂ ਸੋਚਣਾ ਪੈਂਦਾ ਕਿ ਸਾਨੂੰ ਸਾਰਾ ਕੁਛ ਖੁਦ ਤੋਂ ਲਗਾਉਣਾ ਪਏਗਾ। ਉਦੋਂ ਜਦੋਂ ਅਸੀਂ ਮਿੱਟੀ ਨਾਲ ਮਿੱਟੀ ਹੁੰਦੇ ਸੀਗੇ ਅਤੇ ਕੰਮ ਕਰਦੇ ਰਹਿੰਦੇ ਸੀ ਬਿਨਾਂ ਕੁਛ ਸੋਚੇ ਕਿ ਇਹਦਾ ਆਉਣ ਵਾਲਾ ਭਵਿੱਖ ਕੀ ਹੋਏਗਾ, ਤਾਂ ਲੋਕ ਕਹਿੰਦੇ ਸੀ, ਕਿਉਂਕਿ ਜਿਵੇਂ ਸਾਡੇ ਪਾਪਾ ਆਫਿਸਰ ਨੇ, ਤਾਂ ਉਹ ਇੱਦਾਂ ਵੀ ਕਰ ਸਕਦੇ ਸੀ ਕਿ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਹੈ, ਉਹ ਵਧੀਆ ਕਮਾ ਰਹੇ ਹਾਂ, ਅਸੀਂ ਰਹਿ ਰਹੇ ਹਾਂ। ਪਰ ਨਹੀਂ, ਜਦੋਂ ਅਸੀਂ ਇੱਕ ਚੀਜ਼ ਸ਼ੁਰੂ ਕਰ ਲਈ ਤਾਂ ਉਸਨੂੰ ਅੱਗੇ ਵਧਾਇਆ। ਪਹਿਲਾਂ ਪਹਿਲਾਂ ਲੋਕ ਕਹਿੰਦੇ ਸੀ ਕਿ ਕੀ ਇਹ ਬੱਕਰੀ ਪਾਲ ਰਿਹਾ, ਇਹ ਕਰ ਰਿਹਾ, ਕਿਆ ਹੋ ਰਿਹਾ, ਬੱਕਰੀ ਕੋਈ ਅੱਛਾ ਨਹੀਂ ਹੈ, ਕਿਉਂਕਿ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਬੱਕਰੀ ਪਾਲਣ ਵਾਲੇ ਨੂੰ ਜਾਂ ਚਰਾਉਣ ਵਾਲੇ ਨੂੰ ਆਪਾਂ ਆਜੜੀ ਕਹਿ ਦਿੰਦੇ ਹਾਂ। ਸੋ ਉਹ ਚੀਜ਼ਾਂ, ਲੇਕਿਨ ਹੁਣ ਜਿਵੇਂ ਇੱਕ ਸਕਸੈਸਫੁਲ ਬਿਜ਼ਨਸ ਹੈ, ਵਧੀਆ ਅਰਨਿੰਗ ਹੈ, ਵਧੀਆ ਨਾਮ ਹੈ, ਲੋਕ ਜਾਣਨ ਲੱਗ ਗਏ ਨੇ। ਸੋ ਹੁਣ ਉਹਨਾਂ ਨੂੰ ਇੱਦਾਂ ਹੁੰਦਾ ਹੈ ਕਿ ਜਿੰਨਾ ਵੀ ਅਸੀਂ ਇਹਨਾਂ ਤੋਂ ਸਿੱਖ ਸਕੀਏ, ਸਿੱਖ ਸਕਦੇ ਹਾਂ। ਹਾਂਜੀ, ਅਸੀਂ ਅੱਗੇ ਟ੍ਰੇਨਿੰਗ ਦਿੰਦੇ ਹਾਂ। ਤੁਹਾਨੂੰ ਇਹ ਜਾਣ ਕੇ ਵੀ ਖੁਸ਼ੀ ਹੋਏਗੀ ਕਿ ਜਿਹੜੇ ਸਾਡੇ ਟ੍ਰੇਨਿੰਗ ਬੈਚਿਸ ਹੁੰਦੇ ਨੇ ਉਸ 'ਚ ਥਰਟੀ ਟੂ ਫੋਰਟੀ, ਕਦੇ ਕਦੇ ਫਿਫਟੀ ਪਰਸੈਂਟ ਵੀ ਮਹਿਲਾਵਾਂ ਹੁੰਦੀਆਂ ਨੇ, ਯੰਗ ਗਰਲਜ਼ ਹੁੰਦੀਆਂ ਨੇ ਸਾਡੇ ਵਰਗੀਆਂ। ਕਈ ਵਾਰ ਮਦਰ ਆਉਂਦੇ ਆ, ਆਪਣੀ ਬੇਟੀ ਨੂੰ ਨਾਲ ਲਿਆਉਂਦੇ ਆ ਅਤੇ ਕਿ ਟ੍ਰੇਨਿੰਗ ਦੇਣ ਵਾਸਤੇ, ਕਿਉਂਕਿ ਸਾਨੂੰ ਦੇਖ ਕੇ ਕਾਫੀ ਸਾਰੇ ਜਣੇ ਇੰਸਪਾਇਰ ਵੀ ਹੋ ਰਹੇ ਨੇ। ਸੋ ਉਹ ਵੀ ਸਾਰੇ ਬਿਜ਼ਨਸ ਦੇ ਵੱਲ ਮੂਵ ਔਨ ਹੋ ਰਹੇ ਨੇ।
ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਏਕਨੂਰ ਮਹਿਮੀ ਹੈ।
ਅਤੇ ਮੇਰੇ ਸਿਸਟਰ ਦਾ ਨਾਮ ਮੰਨਤ ਮਹਿਮੀ ਹੈ। ਅਸੀਂ ਦੋਨੋਂ ਪਟਿਆਲਾ ਵਿੱਚ ਰਹਿੰਦੇ ਹਾਂ, ਖਾਸ ਪਟਿਆਲਾ ਦੇ ਵਿੱਚ, ਅਤੇ ਮੈਂ ਟੈਂਨਥ ਕਲਾਸ ਦੇ ਪੇਪਰ ਦਿੱਤੇ ਹੋਏ ਨੇ ਅਤੇ ਇਲੈਵਨਥ 'ਚ ਹੁਣ। ਹਾਂਜੀ, ਅਸੀਂ ਬੱਕਰੀ ਪਾਲਣ ਦਾ ਕੰਮ ਕਰ ਰਹੇ ਹਾਂ, ਗੋਟ ਫਾਰਮਿੰਗ ਦਾ ਬਿਜ਼ਨਸ ਰਨ ਕਰ ਰਹੇ ਹਾਂ, ਮੈਂ ਅਤੇ ਮੇਰੀ ਸਿਸਟਰ। ਅਸੀਂ ਦੋਨਾਂ ਨੇ ਇਹ ਚਾਰ ਸਾਲ ਪਹਿਲਾਂ ਘਰ ਦੀ ਤੀਸਰੀ ਮੰਜ਼ਿਲ ਤੋਂ ਸਟਾਰਟ ਕੀਤਾ ਸੀ, ਜਿੱਥੇ ਅਸੀਂ ਇੱਕ ਬੱਕਰੀ ਲੈ ਕੇ ਆਏ ਸੀ ਅਤੇ ਉਹਦਾ ਮਿਲਕ ਪੀਣਾ ਸਟਾਰਟ ਕੀਤਾ, ਜਿਸ ਦੇ ਸਾਨੂੰ ਖੁਦ ਬੈਨੀਫਿਟਸ ਮਿਲੇ। ਤਾਂ ਲੋਕਾਂ ਨੂੰ ਜਦੋਂ ਪਤਾ ਚੱਲਿਆ ਕਿ ਇਹਨਾਂ ਦੇ ਘਰ ਦੇ ਵਿੱਚ ਬੱਕਰੀ ਹੈ, ਤਾਂ ਉਹ ਸਾਡੇ ਕੋਲ ਆਏ, ਉਹਨਾਂ ਨੇ ਮਿਲਕ ਲੈਣਾ ਸਟਾਰਟ ਕੀਤਾ। ਉੱਥੋਂ ਮਿਲਕ ਦੀ ਡਿਮਾਂਡ ਵਧੀ ਅਤੇ ਅਸੀਂ ਦੋਨਾਂ ਨੇ ਫਿਰ ਸੋਚਿਆ ਕਿਉਂ ਨਾ ਇਸਨੂੰ ਐਜ਼ ਅ ਬਿਜ਼ਨਸ ਕੀਤਾ ਜਾਵੇ, ਅਤੇ ਅਸੀਂ ਸ ਘਰ ਦੇ ਵਿੱਚ ਸਲਾਹ ਕੀਤੀ, ਸਾਡੇ ਮੰਮਾ ਪਾਪਾ ਅਤੇ ਨਾਨੀ ਜੀ, ਅਸੀਂ ਸਾਰੇ ਰਹਿੰਦੇ ਹਾਂ, ਅਤੇ ਉਹ ਵੀ ਕਹਿੰਦੇ ਚਲੋ ਠੀਕ ਹੈ। ਅਤੇ ਘਰ 'ਤੇ ਅਸੀਂ ਇੱਕ ਘਰ ਤੋਂ ਇੱਕ ਬੱਕਰੀ ਤੋਂ ਅਸੀਂ ਸਟਾਰਟ ਕੀਤਾ ਅਤੇ ਹੁਣ ਸਾਡੇ ਕੋਲ ਹੰਡਰਡ ਪਲੱਸ ਜਾਨਵਰ ਨੇ। ਹਾਂਜੀ, ਜਦੋਂ ਅਸੀਂ ਉਦੋਂ ਸਟਾਰਟ ਕੀਤਾ ਸੀਗਾ ਤਾਂ ਉਦੋਂ ਘਰ ਦੀ ਤੀਜੀ ਮੰਜ਼ਿਲ ਤੋਂ ਕੀਤਾ ਸੀਗਾ, ਅਤੇ ਉਦੋਂ ਮੰਮਾ ਜ਼ਿਆਦਾ ਕੇਅਰ ਕਰਦੇ ਸੀਗੇ, ਕਿਉਂਕਿ ਦੀਦੀ ਬਾਰਾਂ ਸਾਲ ਦੇ ਸੀ, ਮੈਂ ਹੋਰ ਵੀ ਛੋਟੀ ਸੀਗੀ, ਅਤੇ ਉਦੋਂ ਮੰਮਾ ਕਰਦੇ ਸੀਗੇ। ਅਸੀਂ ਥੋੜ੍ਹੀ ਥੋੜ੍ਹੀ ਹੈਲਪ ਕਰਦੇ ਸੀ ਉਹਨਾਂ ਦੀ, ਕਿਉਂਕਿ ਜਦੋਂ ਬੱਕਰੀ ਆਈ, ਉਹਨਾਂ ਨੇ ਡਿਲੀਵਰ ਕੀਤੇ, ਉਸਨੇ ਬੱਚੇ ਡਿਲੀਵਰ ਕੀਤੇ, ਤਾਂ ਸਾਡਾ ਇੰਨਾ ਉਹਨਾਂ ਨਾਲ ਚਾਅ ਹੋਇਆ, ਪੈਟ ਹੁੰਦੇ ਆ ਐਜ਼ ਉਹ, ਕਿਉਂਕਿ ਫਿਰ ਉਸ ਤੋਂ ਬਾਅਦ ਮੰਮਾ ਨੇ ਮਿਲਕਿੰਗ ਕਰਨੀ, ਵੇਸਟ ਵੀ ਉਹਨਾਂ ਨੇ ਚੱਕਣਾ, ਅਤੇ ਹੌਲੀ ਹੌਲੀ ਜਦੋਂ ਅਸੀਂ ਬੜੇ ਹੋਏ ਤਾਂ ਸਾਡਾ ਵੀ ਇੰਟਰਸਟ ਵਧੀ ਗਿਆ ਅਤੇ ਅਸੀਂ ਵੀ ਉਹਨਾਂ ਦਾ ਮਿਲਕਿੰਗ ਵੀ ਅਸੀਂ ਖੁਦ ਸਟਾਰਟ ਕੀਤੀ। ਮੰਮਾ ਨੇ ਸਾਨੂੰ ਸਿਖਾਇਆ, ਕਿਉਂਕਿ ਅਸੀਂ ਪਟਿਆਲਾ ਦੇ ਇਲਾਕੇ ਵਿੱਚ ਰਹਿੰਦੇ ਸੀਗੇ ਅਤੇ ਸਾਨੂੰ ਅਸੀਂ ਪਿੰਡ ਦੇ ਨਹੀਂ ਸੀ, ਇਸ ਲਈ ਸਾਨੂੰ ਮਿਲਕਿੰਗ ਕਰਨਾ ਵੀ ਨਹੀਂ ਆਉਂਦਾ ਸੀ, ਅਤੇ ਵੇਸਟ ਚੱਕਣਾ ਸਟਾਰਟ ਕੀਤਾ। ਹੌਲੀ ਹੌਲੀ ਸਾਡਾ ਇੰਟਰਸਟ ਜ਼ਿਆਦਾ ਵੱਧ ਗਿਆ ਅਤੇ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਅਸੀਂ ਫਿਰ ਕਹਿੰਦੇ ਮੰਮਾ ਨੂੰ ਵੀ ਅਸੀਂ ਖੁਦ ਕਰਾਂਗੇ ਇਹਨਾਂ ਦੀ ਕੇਅਰ ਆਪ ਹੀ। ਅਸੀਂ ਫਿਰ ਐਵੇਂ ਕੀਤਾ। ਫਿਰ ਸਾਡੇ ਕੋਲ ਰਾਏਪੁਰ ਉਰੇ ਜਗ੍ਹਾ ਸੀਗੀ ਸਾਡੀ ਆਪਣੀ, ਤਾਂ ਅਸੀਂ ਉੱਥੇ ਹੌਲੀ ਹੌਲੀ ਫਾਰਮ ਬਣਨਾ ਸਟਾਰਟ ਕੀਤਾ, ਉੱਥੇ ਕੰਸਟਰਕਸ਼ਨ ਸਟਾਰਟ ਕੀਤੀ। ਪਹਿਲਾਂ ਅਸੀਂ ਬੈਂਬੂਜ਼ ਦਾ ਸਟਾਰਟ ਕੀਤਾ, ਉਹਦੇ ਵਿੱਚ ਫੇਲੀਅਰਸ ਆਏ। ਫਿਰ ਅਸੀਂ ਇਸਨੂੰ ਸੀਮਿੰਟ ਦਾ ਪੱਕਾ ਕੀਤਾ, ਉਹਦੇ ਵਿੱਚ ਵੀ ਫੇਲੀਅਰ ਸਾਨੂੰ ਦੇਖਣ ਨੂੰ ਮਿਲੇ। ਫਿਰ ਅਸੀਂ ਐਲੀਵੇਟਿਡ ਕੀਤਾ, ਪਰ ਕਿਉਂਕਿ ਐਲੀਵੇਟਿਡ ਜਿਹੜਾ ਫਲੋਰ ਅਸੀਂ ਕੀਤਾ ਹੋਇਆ, ਬੱਕਰੀਆਂ ਨੂੰ ਉੱਪਰ ਚੱਕ ਕੇ ਰੱਖਿਆ ਹੋਇਆ, ਇਹਦੇ ਵਿੱਚ ਇਹ ਹੁੰਦਾ ਕਿ ਉਹਨਾਂ ਨੂੰ ਹਵਾ ਨਹੀਂ ਲੱਗਣੀ ਚਾਹੀਦੀ ਕਿਤੋਂ। ਫਿਰ ਅਸੀਂ ਉਸਦਾ ਵੀ ਬੰਦੋਬਸਤ ਕੀਤਾ। ਹੁਣ ਜਾ ਕੇ ਚਾਰ ਸਾਲ ਬਾਅਦ ਅਸੀਂ ਪ੍ਰੋਪਰ ਸੈੱਟ ਕਰ ਚੁੱਕੇ ਹਾਂ ਫਾਰਮ ਨੂੰ। ਸਾਡੇ ਚਾਰ ਤਿੰਨ ਪੋਰਸ਼ਨਸ ਬਣੇ ਹੋਏ ਨੇ ਫਾਰਮ 'ਤੇ ਅਤੇ ਨਾਲ ਹੀ ਸਾਡਾ ਰੈਜ਼ੀਡੈਂਸ਼ੀਅਲ ਏਰੀਆ, ਅਤੇ ਪੂਰਾ ਫਾਰਮ ਟੋਟਲ ਛੇ ਸੌ ਗਜ਼ ਦੇ ਵਿੱਚ ਬਣਿਆ ਹੋਇਆ। ਇਸ ਫਾਰਮ ਨੂੰ ਸਾਡਾ ਪੂਰਾ ਪਰਿਵਾਰ ਸਾਂਭ ਰਿਹਾ। ਸਟਾਰਟਿੰਗ ਮੈਨੇ ਅਤੇ ਮੇਰੀ ਸਿਸਟਰ ਨੇ ਕੀਤੀ ਸੀ ਅਤੇ ਹੁਣ ਅਸੀਂ ਪੂਰਾ ਪਰਿਵਾਰ ਸਾਡਾ, ਸਾਡੇ ਦਾਦੀ ਜੀ ਵੀ, ਦਾਦਾ ਜੀ ਵੀ, ਨਾਨੀ ਜੀ ਵੀ, ਸਾਰਾ ਪਰਿਵਾਰ ਇਸ ਦੀ ਸੰਭਾਲ ਕਰ ਰਿਹਾ। ਅਤੇ ਕਿਉਂਕਿ ਹੁਣ ਅਸੀਂ ਸਕੂਲ ਵੀ ਜਾਣਾ ਹੁੰਦਾ, ਪੜ੍ਹਾਈ ਵੀ ਜ਼ਰੂਰੀ ਹੈ ਸਾਡੇ ਲਈ, ਤਾਂ ਇਸ ਲਈ ਸਾਡੇ ਚਾਚੂ ਜੀ ਨੇ ਜੋ ਜਾਨਵਰਾਂ ਦੀ ਕੇਅਰ ਕਰਦੇ ਨੇ, ਇੱਥੇ ਚੌਵੀ ਘੰਟੇ ਅਵੇਲੇਬਲ ਰਹਿੰਦੇ ਨੇ। ਤਾਂ ਆਪਾਂ ਜੇ ਪ੍ਰੋਫਿਟ ਦੀ ਗੱਲ ਕਰੀਏ ਹੁਣ ਐਜ਼ ਅ ਬਿਜ਼ਨਸ, ਜੇ ਤੁਸੀਂ ਫਰੈਸ਼ਰ ਹੋ, ਜਿਹੜਾ ਕੋਈ ਵੀ ਇਸ ਨੂੰ ਬਿਜ਼ਨਸ ਨੂੰ ਸਟਾਰਟ ਕਰਨਾ ਚਾਹੁੰਦਾ, ਸਭ ਤੋਂ ਪਹਿਲਾਂ ਤੁਹਾਡਾ ਇਸ 'ਚ ਸ਼ੌਂਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਤੁਹਾਡੇ ਦੇ ਵਿੱਚ ਪੇਸ਼ੈਂਸ। ਇਹ ਬਿਜ਼ਨਸ ਬਹੁਤ ਜ਼ਿਆਦਾ ਪੇਸ਼ੈਂਸ ਮੰਗਦਾ, ਘੱਟੋ ਘੱਟ ਦੋ ਸਾਲ।
ਹਾਂ, ਜਿਹਨਾਂ ਕੋਲ ਅੱਛਾ ਇਨਵੈਸਟਮੈਂਟ ਕਰ ਸਕਦੇ ਨੇ, ਉਹਨਾਂ ਲਈ ਘੱਟ ਹੋ ਸਕਦੇ ਨੇ, ਪਰ ਦੋ ਸਾਲ ਤੁਹਾਡੇ 'ਚ ਪੇਸ਼ੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਤੁਹਾਡੀ ਆਪਣੀ ਜੇਬ 'ਚੋਂ ਲੱਗੇਗਾ, ਪਹਿਲਾਂ ਬੱਕਰੀ ਤੁਹਾਨੂੰ ਖਾਏਗੀ, ਫਿਰ ਹੀ ਤੁਸੀਂ ਉਸ ਤੋਂ ਕੁਛ ਲੈ ਪਾਓਗੇ। ਪਹਿਲਾਂ ਤੁਹਾਨੂੰ ਖੁਦ ਆਪਣੇ ਪੈਸੇ ਲਗਾਉਣੇ ਪਏਗੇ ਇਹਨਾਂ ਨੂੰ। ਤੁਹਾਨੂੰ ਪਹਿਲਾਂ ਟ੍ਰੇਨਿੰਗ ਲੈਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਪਹਿਲਾਂ ਸਟਾਰਟਿੰਗ ਟ੍ਰੇਨਿੰਗ ਨਹੀਂ ਲਿੱਤੀ ਸੀ। ਜਦੋਂ ਸਾਨੂੰ ਇੱਕ ਦੋ ਸਾਲ ਹੋਏ, ਫਿਰ ਮੰਮਾ ਨੇ ਟ੍ਰੇਨਿੰਗ ਲਿੱਤੀ, ਉਹਨਾਂ ਨੇ ਸਾਨੂੰ ਗਾਈਡ ਕੀਤਾ। ਇਸ ਲਈ ਸਾਨੂੰ ਵੀ ਟਾਈਮ ਲੱਗਿਆ ਫਾਰਮ ਬਣਾਉਣ ਦੇ ਵਿੱਚ। ਇਸ ਲਈ ਥੋੜ੍ਹਾ ਟ੍ਰੇਨਿੰਗ ਲੈਣਾ ਵੀ ਬਹੁਤ ਜ਼ਰੂਰੀ ਹੈ। ਅਤੇ ਅਸੀਂ ਗੱਲ ਕਰੀਏ ਇਸ ਨੂੰ ਮੈਨੇਜਮੈਂਟ ਦੀ, ਤਾਂ ਮੈਂ ਅਤੇ ਮੇਰੀ ਸਿਸਟਰ ਜਦੋਂ ਗਰਮੀਆਂ ਹੁੰਦੀਆਂ ਨੇ ਤਾਂ ਅਸੀਂ ਪੰਜ ਵਜੇ ਜਾਂ ਛੇ ਵਜੇ ਦੇ ਕਰੀਬ ਫਾਰਮ 'ਤੇ ਆਉਂਦੇ ਹਾਂ। ਇਹ ਜਾਨਵਰਾਂ ਦੀ ਸਾਰੇ ਟੇਕ ਕੇਅਰ ਕਰਦੇ ਹਾਂ। ਇਹਨਾਂ ਨੂੰ ਪਹਿਲਾਂ ਝਾੜੂ ਲਗਾਉਂਦੇ ਹਾਂ, ਪਹਿਲਾਂ ਵਾੜੇ ਸਾਫ਼ ਹੁੰਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਮਿਲਕਿੰਗ ਕਰਦੇ ਹਾਂ। ਮਿਲਕਿੰਗ ਕਰਨ ਤੋਂ ਬਾਅਦ ਸਾਰਾ ਜਾਨਵਰ ਦੇਖਦੇ ਹਾਂ ਵੀ ਕੋਈ ਬਿਮਾਰ ਤਾਂ ਨਹੀਂ ਹੈ, ਅਤੇ ਠੀਕ ਹੁੰਦੇ ਨੇ। ਫਿਰ ਅਸੀਂ ਘਰ ਜਾ ਕੇ ਜਿਹੜੇ ਮਿਲਕ ਹੈ ਉਸਨੂੰ ਪੈਕ ਕਰਦੇ ਹਾਂ, ਇਹਦੇ ਪ੍ਰੋਡਕਟਸ ਬਣਾਉਂਦੇ ਹਾਂ। ਸਾਡੇ ਇੱਕ ਬ੍ਰੈਂਡ ਬਣਿਆ ਹੋਇਆ ਮਨੂਰ, ਜਿਸਦਾ ਮੰਨਤ ਪਲੱਸ ਏਕਨੂਰ, ਮੇਰਾ ਨਾਮ ਏਕਨੂਰ ਹੈ ਅਤੇ ਉਹਨਾਂ ਦਾ ਮਿਲ ਕੇ ਮਨੂਰ ਬਣਿਆ ਹੋਇਆ। ਇਹਦੇ ਵਿੱਚ ਅਸੀਂ ਮਿਲਕ ਸੈੱਲ ਕਰਦੇ ਹਾਂ, ਘੀ ਸੈੱਲ ਕਰਦੇ ਹਾਂ ਅਤੇ ਮੱਖਣ ਵੀ ਕਦੀ ਕਦੀ ਸੈੱਲ ਕਰਦੇ ਹਾਂ। ਅਤੇ ਤੁਹਾਨੂੰ ਦੱਸ ਮਤਲਬ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਜਿਹੜਾ ਘੀ ਹੈ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਅਤੇ ਜੇ ਲੋਕ ਸਾਡੇ ਤੋਂ ਕਿੱਲੋ ਲੈਂਦੇ ਨੇ, ਸਾਡੇ ਤੋਂ ਮੁਸ਼ਕਿਲ ਨਾਲ ਉਹਨਾਂ ਨੂੰ ਟੂ ਫਿਫਟੀ ਗ੍ਰਾਮਸ ਹੀ ਦਿੱਤਾ ਜਾਂਦਾ। ਅਸੀਂ ਕਿਉਂਕਿ ਇਸਦਾ ਇੱਕ ਲੀਟਰ ਦੇ ਵਿੱਚ ਬਹੁਤ ਜ਼ਿਆਦਾ ਘੱਟ ਘੀ ਨਿਕਲਦਾ, ਇਸ ਲਈ। ਪਰ ਇਹਦੇ ਫਾਇਦੇ ਵੀ ਨਾਲ ਹੀ ਨੇ, ਈਜ਼ੀ ਡਾਈਜੈਸਟੇਬਲ ਮਿਲਕ ਹੈ ਅਤੇ ਘੀ ਵੀ ਜਿਹੜੀ ਸਕਿੰਨ ਹੈ ਆਪਣੇ ਲਈ, ਉਸਦੇ ਲਈ ਵੀ ਬਹੁਤ ਅੱਛਾ। ਆਫਟਰ ਸਟੱਡੀ ਅਸੀਂ ਜੇ ਅਸੀਂ ਚਾਹੀਏ ਤਾਂ ਨਾਲ ਅਸੀਂ ਸਾਡੇ ਪੜ੍ਹਾਈ ਦੇ ਵਿੱਚ ਦੋਨੋਂ ਵਧੀਆ ਨੇ, ਜਿਵੇਂ ਕਿ ਦੀਦੀ ਮੈਰਿਟ ਦੇ ਵਿੱਚ ਆਏ ਹੋਏ ਨੇ। ਅਤੇ ਇੱਕ ਹੋਰ ਗੱਲ ਹੈਗੀ ਹੈ ਕਿ ਪਿੱਛੇ ਜੇ ਦੋ ਹਜ਼ਾਰ ਬਾਈ ਦੇ ਵਿੱਚ ਦੋ ਦੋ ਹਜ਼ਾਰ ਬਾਈ ਦੇ ਵਿੱਚ ਡੀ ਸੀ ਮੈਮ ਸਾਕਸ਼ੀ ਸਾਹਨੀ ਜੀ ਨੇ ਇੱਕ ਪ੍ਰੋਗਰਾਮ ਕੀਤਾ ਸੀ ਫਿਊਚਰ ਟਾਈਕੂਨਸ, ਜਿਸ ਦੇ ਵਿੱਚ ਦੀਦੀ ਨੇ ਵੀ ਪਾਰਟ ਪਾਰਟੀਸਪੇਟ ਕੀਤਾ ਸੀਗਾ ਅਤੇ ਉਹਦੇ ਵਿੱਚ ਫੋਰ ਹੰਡਰਡ ਦੇ ਕਰੀਬ ਕੈਟੇ ਕੈਂਡੀਡੇਟ ਸੀਗੇ, ਜਿਨ੍ਹਾਂ ਵਿੱਚੋਂ ਦੀਦੀ ਫਸਟ ਆਏ ਸੀਗੇ ਸਟੂਡੈਂਟ ਕੈਟੇਗਰੀ ਵਿੱਚੋਂ। ਇਹਨਾਂ ਨੂੰ ਫਿਫਟੀ ਵਨ ਥਾਊਸੈਂਡ ਦਾ ਇਨਾਮ ਵੀ ਮਿਲਿਆ ਸੀਗਾ ਅਤੇ ਉਹਦੇ ਵਿੱਚ ਟੋਪਿਕ ਦੀਦੀ ਨੇ ਗੋਟ ਫਾਰਮਿੰਗ ਦਾ ਹੀ ਲਿੱਤਾ ਸੀ। ਤੁਸੀਂ ਦੇਖ ਸਕਦੇ ਹੋ, ਜੇ ਉੱਥੇ ਤੋਂ ਇਹਨਾਂ ਨੇ ਇਨਕਮ ਸਟਾਰਟ ਕੀਤੀ ਹੈ, ਸਾਡੀ ਖੁਦ ਵੀ ਹੁਣ ਬਹੁਤ ਅੱਛੀ ਇਨਕਮ ਹੋ ਰਹੀ ਹੈ। ਅਤੇ ਬਿਜ਼ਨਸ ਆਪਾਂ ਨੂੰ ਅੱਗੇ ਨਹੀਂ ਪਤਾ ਕਿ ਆਪਾਂ ਨੂੰ ਜੋਬ ਮਿਲਣਗੀਆਂ ਕਿ ਨਹੀਂ। ਹਾਂ, ਤੁਸੀਂ ਜ਼ਰੂਰ ਤਿਆਰੀ ਕਰੋ, ਜਿਸ ਚੀਜ਼ 'ਚ ਤੁਹਾਡੀ ਲਗਨ ਹੈ, ਤੁਹਾਡਾ ਇੰਟਰਸਟ ਜਿਸ ਦੇ ਵਿੱਚ ਹੈ, ਤੁਸੀਂ ਉਸ ਦੇ ਵਿੱਚ ਲੱਗੋ। ਜਿਸ 'ਚ ਤੁਹਾਡਾ ਇੰਟਰਸਟ ਹੀ ਨਹੀਂ, ਤੁਸੀਂ ਉਸ 'ਚ ਲੱਗੋਗੇ ਤਾਂ ਤੁਹਾਡੇ ਕਾਮਯਾਬ ਘੱਟ ਹੋਵੋਗੇ। ਇਸ ਲਈ ਸਾਡੇ ਇੰਟਰਸਟ ਬਿਜ਼ਨਸ ਦੇ ਵਿੱਚ ਹੈ, ਅਸੀਂ ਇਸ ਲਈ ਬਿਜ਼ਨਸ ਕਰ ਰਹੇ ਹਾਂ। ਸਾਨੂੰ ਲੱਗਦਾ ਕਿ ਕਦੀ ਕਦੀ ਸਾਡੀ ਇਨਕਮ ਐਨ ਗਵਰਮੈਂਟ ਆਫਿਸਰ ਦੇ ਨਾਲੋਂ ਵੀ ਵੱਧ ਜਾਂਦੀ ਹੈ। ਇਸ ਲਈ ਅਸੀਂ ਬਿਜ਼ਨਸ ਹੀ ਪ੍ਰੈਫਰ ਕਰਦੇ ਹਾਂ ਇੱਕ ਦੂਜੇ ਨੂੰ, ਅਸੀਂ ਬਿਜ਼ਨਸ ਹੀ ਕਰਾਂਗੇ। ਨਹੀਂ ਸਰ, ਪਹਿਲਾਂ ਪਹਿਲਾਂ ਕਿਉਂਕਿ ਮੈਨੇਜਮੈਂਟ ਹੋਣੀ ਬਹੁਤ ਜ਼ਰੂਰੀ ਹੈ ਫਾਰਮ 'ਤੇ। ਹੁਣ ਐਗਜ਼ੋਸਟ ਲੱਗੇ ਹੋਏ ਨੇ ਫਾਰਮ 'ਤੇ, ਤੁਸੀਂ ਵੀ ਦੇਖ ਸਕਦੇ ਹੋ, ਬਿਲਕੁਲ ਵੀ ਸਮੈਲ ਨਹੀਂ ਹੈਗੀ। ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਸੀ, ਕਦੀ ਕਦੀ ਸਾਨੂੰ ਵੀ ਹੁੰਦਾ ਸੀ ਕਿ ਨਹੀਂ, ਅਸੀਂ ਨਹੀਂ ਹੁਣ ਕਰ ਪਾ ਰਹੇ, ਪਰ ਪਾਪਾ ਨੇ ਸਮਝਾਇਆ। ਸਾਡੇ ਪਾਪਾ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫਿਸਰ ਨੇ, ਉਹ ਵੀ ਕਾਉਂਸਲਿੰਗ ਕਰਦੇ ਨੇ ਬੱਚਿਆਂ ਦੀ, ਤਾਂ ਉਹਨਾਂ ਨੇ ਸਾਨੂੰ ਵੀ ਸਮਝਾਇਆ ਕਿ ਹਾਂ, ਜੇ ਤੁਸੀਂ ਡਟ ਕੇ ਕਰੋਗੇ ਤਾਂ ਕੋਈ ਗੱਲ ਨਹੀਂ, ਛੋਟੇ ਛੋਟੇ ਚੈਲੰਜਸ ਤੁਹਾਨੂੰ ਪਾਰ ਕਰਨੇ ਪਏਗੇ। ਇਸ ਲਈ ਅਸੀਂ ਵੀ ਡਟਿਆ ਡਟ ਕੇ ਕੀਤਾ। ਹੁਣ ਅਸੀਂ ਪ੍ਰੋਪਰ ਮੈਨੇਜਮੈਂਟ ਕਰ ਚੁੱਕੇ ਹਾਂ, ਇਸ ਲਈ ਸਾਨੂੰ ਠੀਕ ਲੱਗਦਾ ਸਭ ਕੁਛ।
ਮੇਰਾ ਨਾਮ ਰਵਿੰਦਰ ਕੌਰ ਹੈ।
ਅਤੇ ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ। ਹੁਣ ਅਸੀਂ ਆਪਣਾ ਬੱਕਰੀ ਜਿਹੜਾ ਫਾਰਮ ਹੈ ਉਹ ਚਲਾ ਰਹੇ ਹਾਂ, ਜੋ ਕਿ ਸਾਡਾ ਇੱਥੇ ਰਾਏਪੁਰ ਦੇ ਵਿੱਚ। ਇਹਦੀ ਸਾਰੇ ਫਾਰਮ ਦੀ ਜਿਹੜੀ ਸਫਲਤਾ, ਉਹਦੇ ਪਿੱਛੇ ਇੱਕ ਕਹਾਣੀ ਹੈ ਜੀ। ਸਟਾਰਟਿੰਗ 'ਚ ਮੇਰੀ ਬੇਟੀਆਂ ਛੇਵੀਂ ਕਲਾਸ 'ਚ ਸੀ, ਉਹ ਬਿਮਾਰ ਹੋਣ ਕਰਕੇ ਫਿਰ ਅਸੀਂ ਇੱਕ ਬੱਕਰੀ ਮਤਲਬ ਲਿਆਂਦੀ ਘਰੇ, ਜੋ ਕਿ ਪਟਿਆਲਾ ਸ਼ਹਿਰ ਦੇ ਵਿੱਚ ਤੀਸਰੀ ਮੰਜ਼ਿਲ 'ਤੇ ਅਸੀਂ ਰੱਖੀ ਅਤੇ ਦੁੱਧ ਪਿਲਾਉਣ ਦੇ ਮ ਮਕਸਦ ਲਈ ਲਿਆਂਦੀ ਸੀ। ਅਤੇ ਉਹ ਦੁੱਧ ਪਿਲਾਉਂਦੇ ਪਿਲਾਉਂਦੇ ਬੱਚਿਆਂ ਦੀ ਸਿਹਤ ਵੀ ਅੱਛੀ ਹੋਣ ਲੱਗ ਗਈ, ਨਾਲ ਹੀ ਮਤਲਬ ਦੁੱਧ ਦੀ ਡਿਮਾਂਡ ਵੀ ਵਧਣ ਲੱਗ ਗਈ। ਆਲੇ ਦੁਆਲੇ ਦੇ ਲੋਕ ਦੁੱਧ ਲੈ ਕੇ ਜਾਣ ਲੱਗ ਗਏ, ਜਿਸ ਕਰਕੇ ਸਾਡੇ ਦਿਮਾਗ 'ਚ ਬਿਜ਼ਨਸ ਨੂੰ ਮਤਲਬ ਲੈ ਕੇ ਕੁਛ ਸੁਝਾਅ ਆਏ ਵੀ ਕਿਉਂ ਨਾ ਜਦੋਂ ਦੁੱਧ ਇੰਨਾ ਵਧੀਆ ਰੇਟ 'ਤੇ ਵਿਕਦਾ ਤਾਂ ਇਸ ਨੂੰ ਕੰਮ ਪੱਖੋਂ ਕਿਉਂ ਨਾ ਕਰੇ ਕਰਿਆ ਜਾਵੇ, ਹੈ ਨਾ। ਵੀ ਮਿਹਨਤ ਵੀ ਕਰ ਰਹੇ ਹਾਂ ਅਤੇ ਹੌਲੀ ਹੌਲੀ ਕਰਦੇ ਕਰਾਉਂਦੇ ਮਤਲਬ ਸਾਡੇ ਕੋਲ ਇੱਕ ਜਾਨਵਰ ਸੀ, ਠੀਕ ਹੈ, ਉਸ ਤੋਂ ਬਾਅਦ ਦੋ ਹੋਏ, ਤਿੰਨ ਹੋਏ, ਗਿਣਤੀ ਵੱਧਦੀ ਵੱਧਦੀ ਮਤਲਬ ਕੁਛ ਅਸੀਂ ਨਵੇਂ ਖਰੀਦੇ, ਕਰਦੇ ਕਰਾਉਂਦੇ ਅੱਜ ਜਿਹੜਾ ਹੈਗਾ ਉਹ ਸਾਡਾ ਕੰਮ ਹੈ ਪੂਰਾ ਇੱਕ ਫਾਰਮ ਦੇ ਰੂਪ ਵਿੱਚ ਬਦਲ ਚੁੱਕਿਆ। ਅਤੇ ਇਸ ਵਿੱਚ ਮੇਰੀ ਜਿਹੜੀਆਂ ਦੋਨੋਂ ਬੇਟੀਆਂ ਨੇ, ਉਹ ਮਤਲਬ ਪੂਰੇ ਕਹਿ ਲਓ ਲਗਨ ਨਾਲ ਮਿਹਨਤ ਕਰਦੀਆਂ ਆਈਆਂ ਅਤੇ ਅੱਜ ਉਹਨਾਂ ਦੀ ਮਿਹਨਤ ਦਾ ਹੀ ਸਦਕਾ ਵੀ ਜਿਹੜੇ ਅਸੀਂ ਅੱਜ ਫਾਰਮ ਦੇ ਰੂਪ ਵਿੱਚ ਇਸ ਕੰਮ ਨੂੰ ਅੱਗੇ ਵਧਾਇਆ ਹੋਇਆ। ਬੇ ਦੇਖੋ, ਕੰਮ ਹੈ ਜਿਹੜਾ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੈ। ਜਦੋਂ ਤੁਸੀਂ ਮਿਹਨਤ ਕਰਨ ਲੱਗ ਗਏ ਨਾ, ਤਾਂ ਤੁਸੀਂ ਆਪਣੇ ਕੰਮ ਵੱਲ ਪੂਰੇ ਧਿਆਨ ਨਾਲ ਉਸ ਕੰਮ 'ਚ ਲੱਗੇ ਹੋਏ ਹੋ, ਤਾਂ ਪਰਮਾਤਮਾ ਵੀ ਤੁਹਾਡਾ ਸਾਥ ਪੂਰਾ ਦਿੰਦਾ। ਇਹ ਸਾਡੀ ਅੱਜ ਚਾਰ ਸਾਲਾਂ ਦੀ ਮਿਹਨਤ ਹੈ। ਦੇਖੋ, ਦੋ ਬੱਕਰੀਆਂ ਜਾਂ ਤੋਂ ਸ਼ੁਰੂ ਕਰਦੇ ਕਰਦੇ ਅੱਜ ਫਾਰਮ ਦੇ ਵਿੱਚ ਸਾਡੇ ਕੋਲੋਂ ਹੰਡਰਡ ਪਲੱਸ ਐਨੀਮਲ ਹੈ, ਠੀਕ ਹੈ। ਅਸੀਂ ਇਹੀ ਸੁਨੇਹਾ ਦਿੰਦੇ ਹਾਂ ਕਿ ਬੱਚੇ ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਠੀਕ ਹੈ, ਮਾਂ ਬਾਪ ਉਸਦੇ ਵਿੱਚ ਉਹਨਾਂ ਦੀ ਸਹਾਇਤਾ ਕਰਨ। ਜ਼ਰੂਰੀ ਨਹੀਂ ਵੀ ਬੱਕਰੀ ਪਾਲਣ ਦਾ ਹੀ ਕੰਮ ਕਰਨਾ। ਕੋਈ ਮਤਲਬ ਹਾਰਡਵੇਅਰ ਦਾ ਕਰ ਰਿਹਾ, ਕੋਈ ਸੋਫਟਵੇਅਰ ਦਾ ਕੰਮ ਕਰ ਰਿਹਾ, ਕੋਈ ਲੱਕੜ ਦੇ ਵਿੱਚ ਕੰਮ ਕਰ ਰਿਹਾ, ਕੋਈ ਪੇਂਟਿੰਗ ਦਾ ਕਰ ਰਿਹਾ, ਕੋਈ ਸਿਲਾਈ ਕਢਾਈ ਦਾ ਕਰਨਾ ਚਾਹੁੰਦਾ, ਠੀਕ ਹੈ ਨਾ, ਕੋਈ ਵੀ ਕੰਮ ਕਰਨਾ ਚਾਹੁੰਦਾ ਤਾਂ ਮਾਂ ਬਾਪ ਨੂੰ ਉੱਥੇ ਬੱਚਿਆਂ ਦਾ ਪੂਰਾ ਸਹਿਯੋਗ ਦੇ ਕੇ ਉਹਨਾਂ ਨੂੰ ਅੱਗੇ ਵਧਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਤੁਸੀਂ ਕਿੱਦਾਂ ਮੈਨੇਜ ਕੀਤਾ? ਕੋਈ ਰਿਸ਼ਤੇਦਾਰ ਕਹਿੰਦੇ ਹੋਣਗੇ ਕਿੱਥੇ ਕੁੜੀਆਂ ਨੂੰ ਇਹ ਕੰਮ ਕਿਹੜੇ 'ਚ ਪਾਉਂਦੇ ਹੋ, ਜਾਂ ਘਰਦੇ ਕਹਿੰਦੇ ਹੋਣਗੇ, ਕੋਈ ਗੁਆਂਢੀ, ਕਿੱਦਾਂ ਤੁਸੀਂ ਦੇਖਿਆ ਸਾਰਾ?
ਕੰਮ ਦੇਖੋ, ਸਾਡੀ ਵੈਸੇ ਤਾਂ ਪੂਰੀ ਫੈਮਿਲੀ ਜੀ ਸਪੋਰਟਡ ਹੈ, ਵੀ ਇਹਨਾਂ ਦੇ ਦਾਦਾ ਦਾਦੀ ਜੀ, ਨਾਨੀ ਜੀ, ਮਤਲਬ ਸਾਰੇ ਰਿਲੇਟਿਵਸ ਪੂਰਾ ਸਾਥ ਦਿੰਦੇ ਨੇ, ਹੱਲਾਸ਼ੇਰੀ ਵੀ ਦਿੱਤੀ ਹੈ। ਕਦੀ ਕਦੀ ਚਲੋ ਜਿਵੇਂ ਹੁਣ ਸਕੂਲ 'ਚ ਵੀ ਜਾਂਦੇ ਸੀ, ਬੱਚੇ ਕਹਿ ਦਿੰਦੇ ਸੀ ਵੀ ਤੁਸੀਂ ਬੱਕਰੀ ਪਾਲਦੇ ਹੋ। ਅੱਜ ਉਹੀ ਮਤਲਬ ਕਹਿ ਲਓ ਬੱਚੇ ਆ ਜਿਹੜੇ ਉਹਨਾਂ 'ਤੇ ਇਹਨਾਂ ਦੀ ਪ੍ਰਸ਼ੰਸਾ ਕਰਦੇ ਆ ਜਦੋਂ ਵੀਡੀਓ ਦੇਖਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲਿਆ ਰਹੀ ਹੈ। ਵੀ ਨੀਚੇ ਵੱਲ ਨੂੰ ਨਾ ਹੋ ਕੇ ਅਸੀਂ ਉੱਪਰ ਵੱਲ ਨੂੰ ਹੀ ਪਰਮਾਤਮਾ ਦੀ ਕਿਰਪਾ ਨਾਲ ਵਧੇ ਹਾਂ। ਇਹਨਾਂ ਨੂੰ ਦੇਖ ਕੇ ਇਹਨਾਂ ਦੇ ਨਾਲ ਦੇ ਪੜ੍ਹਦੇ ਬੱਚਿਆਂ ਨੂੰ ਵੀ ਇੱਕ ਮਤਲਬ ਮਕਸਦ ਮਿਲ ਰਿਹਾ ਵੀ ਅਗਰ ਅਸੀਂ ਵੀ ਕਿਸੇ ਵੀ ਕੰਮ ਵੱਲ ਮਿਹਨਤ ਕਰੀਏ ਤਾਂ ਅਸੀਂ ਜ਼ਰੂਰ ਉਸਦੇ ਵਿੱਚ ਸਫਲ ਹੋ ਸਕਦੇ। ਬੱਚਤ ਜੇ ਆਪਾਂ ਮੰਨ ਕੇ ਚੱਲੀਏ ਜੀ, ਪਹਿਲੇ ਦੋ ਜਾਂ ਢਾਈ ਸਾਲ ਤਾਂ ਕੋਈ ਬੱਚਤ ਨਹੀਂ ਹੁੰਦੀ, ਤੁਹਾਨੂੰ ਆਪਣੇ ਕੋਲੋਂ ਹੀ ਲਗਾਉਣਾ ਪੈਂਦਾ, ਕਿਉਂਕਿ ਜਾਨਵਰਾਂ ਦਾ ਪਾਲਣ ਪੋਸ਼ਣ, ਉਹਨਾਂ ਦਾ ਖਰਚਾ ਕੱਢਣਾ ਹੈ ਨਾ। ਫਿਰ ਜਿਹੜੇ ਉਹਦੇ ਪ੍ਰੋਡਕਟ ਹੁੰਦੇ ਆ, ਜਿਵੇਂ ਦੁੱਧ, ਘਿਓ, ਉਸ ਤੋਂ ਅੱਗੇ ਹੋਰ ਸਾਬਣ ਬਣਾ ਸਕਦੇ ਹੋ, ਜਾਂ ਅਸੀਂ ਹੁਣ ਜਿਵੇਂ ਬਰੀਡ 'ਤੇ ਕੰਮ ਕਰ ਰਹੇ ਹਾਂ ਵੀ ਉਸਦੀ ਨਸਲ ਨੂੰ ਸੇਲ ਕਰਨਾ ਹੈ ਨਾ, ਇਹ ਹੌਲੀ ਹੌਲੀ ਪ੍ਰੋਸੈਸ ਹੈ ਜਿਹੜਾ ਚੱਲਦਾ। ਸਟਾਰਟਿੰਗ ਦੇ ਵਿੱਚ ਦੋ ਢਾਈ ਸਾਲ ਕੋਈ ਮਤਲਬ ਆਮਦਨ ਦਾ ਨਹੀਂ ਹੈਗਾ, ਤੁਹਾਨੂੰ ਪੱਲੇ ਤੋਂ ਹੀ ਲਾਉਣਾ ਪੈਂਦਾ, ਸਬਰ ਸੰਤੋਖ ਨਾਲ ਚੱਲਣਾ ਪੈਂਦਾ। ਉਸ ਤੋਂ ਬਾਅਦ ਹੌਲੀ ਹੌਲੀ ਮਤਲਬ ਰਿਜ਼ਲਟ ਸਾਹਮਣੇ ਆਉਂਦਾ, ਇੱਕ ਮਾਰਕੀਟ ਬਣਦੀ ਹੈ ਆਪਣੀ, ਮਾਰਕੀਟ ਵੀ ਤੁਹਾਨੂੰ ਖੁਦ ਕਰਨੀ ਪੈਂਦੀ ਹੈ ਵੀ ਦੁੱਧ ਦੀ ਜਿੱਥੇ ਡਿਮਾਂਡ ਹੈ ਉੱਥੇ ਸੇਲ ਹੋਣ ਲਈ, ਅਤੇ ਹੌਲੀ ਹੌਲੀ ਮਤਲਬ ਚੱਲਦਾ। ਇੱਕਦਮ ਜੇ ਆਪਾਂ ਕਹੀਏ ਵੀ ਆਪਾਂ ਪੈਸੇ ਕਮਾਉਣ ਲੱਗ ਜਾਂਗੇ, ਉਹ ਨਹੀਂ ਹੈ।
ਸੇਲ ਪਰਚੇਜ ਕਿੱਦਾਂ ਕਰਦੇ ਹੋ ਫਿਰ? ਔਨਲਾਈਨ ਹੁੰਦੀ ਹੈ ਜ਼ਿਆਦਾ, ਤੁਸੀਂ ਵੀ ਦੇਖਦੇ ਹੋ?
ਹਾਂਜੀ, ਦੁੱਧ ਦੀ ਜਿਹੜੀ ਸੇਲ ਹੈ ਉਹ ਸਾਡੇ ਘਰ ਤੋਂ ਹੀ ਮਤਲਬ ਹੋ ਜਾਂਦੀ ਹੈ, ਜਿੱਥੇ ਸਾਡੀ ਰਿਹਾਇਸ਼ ਹੈ ਪਟਿਆਲੇ। ਅਤੇ ਬਾਕੀ ਜਿਹੜੇ ਵੀ ਕੋਈ ਕੰਟੀਨਿਊ ਦੁੱਧ ਲਗਾਉਣਾ ਚਾਹੁੰਦੇ ਨੇ, ਉਹ ਆਪਣਾ ਘਰ ਤੋਂ ਵੀ ਆ ਕੇ ਲੈ ਜਾਂਦੇ ਨੇ ਜੀ।
ਜਿਹੜੀ ਬਰੀਡ ਅੱਗੇ ਵਧਾਉਣ ਲਈ ਉਹਨੂੰ ਕਿੱਦਾਂ ਕਰਦੇ ਹੋ? ਔਨਲਾਈਨ ਕਿੱਦਾਂ ਚਲਾਉਂਦੇ ਹੋ ਸਾਰਾ?
ਉਹਦਾ ਸਾਡਾ ਇੰਸਟਾਗ੍ਰਾਮ 'ਤੇ ਹੈ ਜੀ, India dot G M F Instagram I D ਹੈ, ਉਸ 'ਤੇ ਅਸੀਂ ਸਾਰੀਆਂ ਪੋਸਟ ਪਾਉਂਦੇ ਹਾਂ, ਜਿਹੜਾ ਵੀ ਕੋਈ ਐਨੀਮਲ ਅਸੀਂ ਸੇਲ ਕਰਨਾ। ਪਿੱਛੇ ਜੇ ਹੁਣ ਅਸੀਂ ਪਿਛਲੇ ਸਾਲ ਅਸੀਂ ਬੱਚਿਆਂ ਦੀ ਬੁਕਿੰਗ ਸ਼ੁਰੂ ਕਰੀ ਸੀ ਕਿਡ ਦੀ, ਇੱਕ ਮੇਲ ਇੱਕ ਫੀਮੇਲ, ਠੀਕ ਹੈ। ਉਸਦੀ ਬਹੁਤ ਵਧੀਆ ਮਤਲਬ ਸਾਰਿਆਂ ਵੱਲੋਂ ਇੰਨਾ ਵਧੀਆ ਰਿਸਪੋਂਸ ਮਿਲਿਆ ਬੱਚਿਆਂ ਨੂੰ, ਅਤੇ ਹੁਣ ਉਹ ਵਾਰੀ ਵਾਰੀ ਅਸੀਂ ਡਿਲੀਵਰ ਕਰ ਰਹੇ ਹਾਂ ਬੱਚੇ, ਅਤੇ ਮਤਲਬ ਬਰੀਡ ਨੂੰ ਅੱਗੇ ਤੋਂ ਅੱਗੇ ਵਧਾ ਰਹੇ ਹਾਂ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਸ ਬਰੀਡ ਬਾਰੇ ਅਸੀਂ ਦੱਸੀਏ, ਕਿਉਂਕਿ ਇਹ ਦੁੱਧ ਪੱਖੋਂ ਵੀ ਬਹੁਤ ਵਧੀਆ ਅਤੇ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ, ਅਤੇ ਮਤਲਬ ਘਰ ਦੇ ਵਿੱਚ ਜਿਵੇਂ ਇੱਕ ਪੈਟ ਰੱਖਦੇ ਹੋ ਤੁਸੀਂ, ਉਸ ਤਰ੍ਹਾਂ ਇਹਨੂੰ ਮਤਲਬ ਘਰ ਦੇ ਵਿੱਚ ਵੀ ਰੱਖ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਬੱਚਿਆਂ ਦੀ ਫਿਜ਼ੀਕਲੀ ਅਤੇ ਮੈਂਟਲੀ ਹੈਲਥ ਦੋਨੋਂ ਮਤਲਬ ਐਨ ਵਧੀਆ ਤੁਹਾਨੂੰ ਨਤੀਜੇ ਦੇਖਣ ਨੂੰ ਮਿਲਣਗੇ। ਜਿਹੜੀ ਦੇਖੋ ਬੱਕਰੀਆਂ ਦੀ ਵੇਸਟੇਜ ਹੈ, ਸਭ ਤੋਂ ਪਹਿਲੀ ਗੱਲ ਕਿ ਇਹਨੂੰ ਮਤਲਬ ਚੱਕਣਾ ਬਹੁਤ ਸੌਖਾ ਹੈ, ਠੀਕ ਹੈ ਨਾ। ਆਪਾਂ ਪੰਜਾਬੀ 'ਚ ਮਿੰਗਣਾ ਕਹਿ ਦਿੰਦੇ ਹਾਂ ਵੀ ਮਿੰਗਣਾ ਨੇ। ਇਹਦੀ ਜਿਹੜੀ ਰੇਹ ਹੁੰਦੀ ਹੈ ਮਿੰਗਣਾ ਦੀ, ਉਹ ਰੇਹ ਬਣਦੀ ਹੈ ਜੀ ਸੁਕਾ ਕੇ, ਠੀਕ ਹੈ, ਉਹਨੂੰ ਛਾਣ ਕੇ ਪੈਕਿੰਗ ਹੁੰਦੀ ਹੈ, ਕਿੱਲੋ ਦੀ ਵੀ ਪੈਕਿੰਗ ਹੁੰਦੀ ਹੈ, ਪੰਜ ਕਿੱਲੋ ਦੀ ਵੀ ਪੈਕਿੰਗ ਕਰਦੇ ਹਾਂ, ਅਤੇ ਇਹ ਪੈਕਿੰਗ ਨਰਸਰੀਆਂ ਦੇ ਵਿੱਚ ਵੀ ਜਾਂਦੀ ਹੈ, ਸਾਡੇ ਘਰ ਤੋਂ ਵੀ ਆ ਕੇ ਲੈ ਜਾਂਦੇ ਆ, ਫਾਰਮ ਤੋਂ ਵੀ ਲੈ ਕੇ ਜਾਂਦੇ ਨੇ ਮਤਲਬ। ਅਤੇ ਇਹ ਤੁਸੀਂ ਜਾਣ ਕੇ ਤੁਹਾਨੂੰ ਬੜੀ ਹੈਰਾਨੀ ਹੋਊਗੀ ਕਿ ਜਿੱਥੇ ਆਪਾਂ ਆਮ ਰੇਹ ਮਤਲਬ ਕਹਿ ਲਓ ਕਿੱਲੋ ਜਾਂ ਅੱਧਾ ਕਿੱਲੋ ਪਾਉਂਦੇ ਹਾਂ, ਉੱਥੇ ਇਹ ਪਾਈਆ ਪਏਗੀ, ਉਸ ਤੋਂ ਵੀ ਅੱਧ 'ਚ, ਠੀਕ ਹੈ। ਅਤੇ ਇਸ ਦੇ ਵਿੱਚ ਮਤਲਬ ਜਿਹੜੇ ਹੈਗੇ ਹੈ ਆਪਣਾ ਪੌਸ਼ਟਿਕ ਤੱਤ ਹੈ, ਹੋਰ ਰੇਹਾਂ ਨਾਲੋਂ ਬਹੁਤ ਵਧੀਆ ਹੁੰਦੇ ਨੇ, ਕਿਉਂਕਿ ਬੱਕਰੀ ਸਾਰੇ ਬੂਟੇ ਖਾਂਦੀ ਹੈ, ਸੁਹਾਂਜਣਾ, ਪਿੱਪਲ, ਬਰੋਟਾ, ਆਪਣਾ ਅਰਜਨ, ਨਿੰਮ, ਡੇਕ, ਜਿਸਦੇ ਸਾਰੇ ਤੱਤ ਇਹਦੇ ਵਿੱਚ ਆਉਂਦੇ ਨੇ। ਇਸ ਅਸੀਂ ਸਾਰਾ ਹਰਾ ਚਾਰਾ ਆਪਣੀ ਜ਼ਮੀਨ 'ਤੇ ਉਗਾਇਆ ਹੋਇਆ ਜੀ।
ਜਿੰਨਾ ਵੀ ਹੈਗਾ, ਜਿਸ ਦੇ ਵਿੱਚ ਆਪਣਾ ਸੁਹਾਂਜਣੇ ਦੇ ਹੈਗੇ ਹੈ, ਸਸਬੇਨੀਆ ਹੈਗਾ, ਗੋਪੀ ਕ੍ਰਿਸ਼ਨ ਘਾਹ ਹੈਗਾ ਅਤੇ ਬਾਕੀ ਮੌਸਮ ਦੇ ਹਿਸਾਬ ਨਾਲ ਜਿਹੜੇ ਫਲੀਦਾਰ ਲੱਗਦੇ ਨੇ ਬੂਟੇ, ਉਹ ਸਾਰੇ ਲਗਾਏ ਜਾਂਦੇ ਨੇ। ਦੇਖੋ ਜੀ, ਸਾਡਾ ਅਤੇ ਮੇਰਾ ਜਾਂ ਮੇਰੀ ਬੇਟੀਆਂ ਦਾ ਇਹੀ ਮਕਸਦ ਹੈ ਵੀ ਪੰਜਾਬ ਦੀਆਂ ਜਿਹੜੀਆਂ ਧੀਆਂ ਨੇ, ਕਿਸੇ ਤੋਂ ਵੀ ਘੱਟ ਨਹੀਂ ਹੈਗੀਆਂ, ਪੁੱਤਾਂ ਤੋਂ ਵੀ ਵੱਧ ਕੇ ਕੰਮ ਕਰਨ ਦੇ ਵਿੱਚ ਅੱਗੇ ਆਉਂਦੀਆਂ ਨੇ। ਉਹਨਾਂ ਨੂੰ ਵੱਧ ਤੋਂ ਵੱਧ ਮੌਕਾ ਦਿੱਤਾ ਜਾਵੇ, ਪਰ ਇਹ ਮੌਕਾ ਤਾਂ ਹੀ ਮਿਲਦਾ ਜੇ ਮਾਂ ਬਾਪ ਉਹਨਾਂ ਦਾ ਸਾਥ ਦੇਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਭਜਨ ਸਿੰਘ ਹੈ ਤੇ ਪਟਿਆਲੇ ਦੇ ਵਿੱਚ ਅਸੀਂ ਰਹਿੰਦੇ ਹਾਂ ਤੇ ਮੈਂ ਬਤੌਰ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪੰਜਾਬ ਸਰਕਾਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ। ਦੇਖੋ, ਇਹ ਜਿਹੜਾ ਗੋਟ ਫਾਰਮਿੰਗ ਅਸੀਂ ਕਰ ਰਹੇ ਹਾਂ, ਇਹ ਮੈਨੂੰ ਲੱਗਦਾ ਕਿ ਅਸੀਂ ਇੱਕ ਐਕਸੀਡੈਂਟਲੀ ਇਹਦੇ ਵਿੱਚ ਆ ਗਏ ਹਾਂ। ਬੇਟੀਆਂ ਬਿਮਾਰ ਸੀ ਉਦੋਂ, ਉੱਨੀ ਦੀ ਗੱਲ ਹੈ, ਤੇ ਕਿਸੇ ਨੇ ਕਿਹਾ ਕਿ ਇੱਕ ਬੱਕਰੀ ਲੈ ਆਓ ਤੇ ਉਹਦਾ ਦੁੱਧ ਪਿਲਾਓ ਇਹਨੂੰ, ਤੇ ਸਾਨੂੰ ਉਦੋਂ ਸ਼ਹਿਰ 'ਚ ਬੱਕਰੀ ਨਹੀਂ ਮਿਲਦੀ ਸੀ ਤੇ ਘਰਦਿਆਂ ਨਾਲ ਸਲਾਹ ਕੀਤੀ ਤੇ ਇਹਨਾਂ ਨੇ ਵੀ ਸਹਿਯੋਗ ਦੇਤਾ, ਕਹਿੰਦੇ ਠੀਕ ਹੈ ਲੈ ਆਓ। ਤੇ ਜਿਵੇਂ ਜਿਵੇਂ ਫਿਰ ਅੱਗੇ ਕਰਦੇ ਗਏ, ਬੱਚੇ ਇੰਟਰਸਟ ਬਣਦਾ ਗਿਆ, ਫਿਰ ਇਹਨਾਂ ਨੇ ਉਸ ਨੂੰ ਕਿੱਤੇ ਦੇ ਤੌਰ 'ਤੇ ਅਪਣਾਉਣ ਦੀ ਜਦੋਂ ਇੱਛਾ ਜ਼ਾਹਰ ਕੀਤੀ ਤੇ ਫਿਰ ਮੈਨੂੰ ਬੜਾ ਅੱਛਾ ਲੱਗਿਆ ਤੇ ਮੈਂ ਇਹਨਾਂ ਨੂੰ ਸਪੋਰਟ ਵੀ ਕਰਦਾ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਆਪਣੀ ਸਟੱਡੀ ਦੇ ਨਾਲ ਨਾਲ ਬਹੁਤ ਅੱਛੇ ਤਰੀਕੇ ਨਾਲ ਗੋਟ ਫਾਰਮਿੰਗ ਮੈਨੇਜ ਕਰ ਰਹੀਆਂ ਤੇ ਇਹਨਾਂ ਨੇ ਮੇਰਾ ਨਾਮ ਬਹੁਤ ਰੋਸ਼ਨ ਕੀਤਾ। ਤੇ ਮੈਂ ਉਮੀਦ ਕਰਦਾ ਵੀ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਸਹਿਯੋਗ ਦੇਣ ਤਾਂ ਕਿ ਤੁਹਾਡੇ ਨਕਸ਼ੇ ਕਦਮ 'ਤੇ ਚੱਲ ਕੇ ਉਹ ਬੱਚੇ ਅੱਗੇ ਜਾ ਕੇ ਕੁਛ ਨਾ ਕੁਛ ਕਰਨ ਦਾ ਮੌਕਾ ਸਾਨੂੰ ਬੱਚਿਆਂ ਨੂੰ ਦੇਣਾ ਚਾਹੀਦਾ। ਨਹੀਂ, ਇੱਕ ਦੋ ਵਾਰੀ ਸ਼ੁਰੂ ਸ਼ੁਰੂ 'ਚ ਤਾਂ ਹੋਇਆ, ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਤੂੰ ਅਫਸਰ ਲੱਗਿਆ ਤੇ ਕੀ ਕੰਮ ਬੱਕਰੀ ਰੱਖ ਲਈ ਘਰੇ। ਤੇ ਅਸਲ 'ਚ ਸਾਡੇ ਪਰਿਵਾਰ ਦਾ ਜਿਹੜਾ ਸ਼ੁਰੂ ਤੋਂ ਸਿਸਟਮ ਰਿਹਾ, ਮਤਲਬ ਸਾਡੀ ਪਰਵਰਿਸ਼ ਵੀ ਰਹੀ ਆ, ਸਾਡੇ ਅੰਦਰ ਕਦੇ ਨਹੀਂ ਆਇਆ ਕਿ ਇਹ ਜੇ ਮੈਂ ਇਹ ਕੰਮ ਕੀਤਾ ਤਾਂ ਮੈਨੂੰ ਲੋਕ ਕੀ ਕਹਿਣਗੇ। ਮਤਲਬ ਇਸ ਚੀਜ਼ ਵੱਲ ਕਦੇ ਧਿਆਨ ਨਹੀਂ ਦਿੱਤਾ ਤੇ ਇਹ ਲੋੜ ਨੂੰ ਰੱਖੀ ਸੀ, ਇੱਕ ਕੋਈ ਬਿਜ਼ਨਸ ਸਮਝ ਕੇ ਨਹੀਂ ਰੱਖੀ ਸੀ। ਤੇ ਉਹ ਕਰਦੇ ਕਰਦੇ ਅੱਜ ਬਹੁਤ ਅੱਛਾ ਕੰਮ ਹੋ ਗਿਆ, ਅਸੀਂ ਸੋਚ ਵੀ ਨਹੀਂ ਸਕਦੇ ਸੀ ਇੰਨਾ ਅੱਛਾ ਹੋ ਗਿਆ। ਬਹੁਤ ਪਿਆਰ ਪੰਜਾਬ ਦੇ ਲੋਕਾਂ ਨੇ ਬੇਟੀਆਂ ਨੂੰ ਦਿੱਤਾ, ਬਾਹਰੋਂ ਬੜਾ ਪਿਆਰ ਮਿਲਦਾ ਤੇ ਬੜੀ ਖੁਸ਼ੀ ਹੁੰਦੀ ਆ। ਤੇ ਮੈਂ ਉਮੀਦ ਕਰਦਾ ਵੀ ਇਹਦੇ ਨਾਲ ਹੀ ਜਿਹੜੇ ਹੋਰ ਬੱਚੇ ਕੁਛ ਅੱਜ ਜਿਹੜੇ ਬਾਹਰ ਨੂੰ ਜਾ ਰਹੇ ਨੇ, ਉਹ ਜੇਕਰ ਕੋਸ਼ਿਸ਼ ਕਰਨ ਕਿ ਪੰਜਾਬ ਦੇ ਵਿੱਚ ਸਹਾਇਕ ਕਿੱਤਿਆਂ ਨਾਲ ਜੁੜਨ ਤੇ ਸਰਕਾਰ ਵੱਲੋਂ ਵੀ ਜਿਹੜੀ ਮਾਲੀ ਸਹਾਇਤਾ ਵਗੈਰਾ ਦਿੱਤੀ ਜਾਂਦੀ ਆ, ਉਹਨੂੰ ਲੈ ਕੇ ਇਹਨੂੰ ਸ਼ੁਰੂ ਕੀਤਾ ਜਾ ਸਕਦਾ। ਦੇਖੋ, ਮੈਨੂੰ ਇਹ ਲੱਗਦਾ ਕਿ ਇੱਕ ਪਰਫੈਕਟ ਜਿਹੜੀ ਪਰਵਰਿਸ਼ ਹੈ ਬੱਚੇ ਦੀ, ਐਜੂਕੇਸ਼ਨ ਦੇ ਨਾਲ ਨਾਲ ਉਹ ਸਮਾਜ ਦੇ ਵਿੱਚ ਵਿਚਰਨਾ ਸਿੱਖੇ। ਇਸ ਉਮਰ 'ਚ ਸ- ਮੇਰੀਆਂ ਬੇਟੀਆਂ ਨੂੰ ਇਹ ਪਤਾ ਲੱਗ ਗਿਆ ਕਿ ਬਿਜ਼ਨਸ ਕੀ ਹੈ, ਕਸਟਮਰ ਡੀਲਿੰਗ ਕਿਵੇਂ ਕਰਨੀ ਹੈ, ਸਮਾਜ ਦੇ ਵਿੱਚ ਵਿਚਰਨਾ ਕੀ ਹੈ। ਜਾਨਵਰਾਂ ਦੀ ਸਾਂਭ ਸੰਭਾਲ ਕਰਦੇ ਕਰਦੇ ਉਹਨਾਂ ਦੀ ਮਾਨਸਿਕ ਜਿਹੜੀ ਅਵਸਥਾ ਉਹ ਵੀ ਡਿਵੈਲਪ ਹੋ ਚੁੱਕੀ ਹੈ। ਸੋ ਇਹੀ ਸਮਾਜ ਹੈ ਜੀ, ਇਹੀ ਉਹਨਾਂ ਨੂੰ ਅੱਗੇ ਲਿਜਾ ਸਕਦਾ। ਉਹ ਚਾਹੇ ਕੱਲ੍ਹ ਨੂੰ ਇਹਨਾਂ ਦੀ ਆਪਣੀ ਮਰਜ਼ੀ ਹੈ ਇਹ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਣ, ਇਹ ਕਿਸੇ ਕੰਪੀਟੀਸ਼ਨ ਦੇ ਵਿੱਚ ਲੜਨ, ਜੋਬ ਕਰਨ, ਮੇਰੇ ਵੱਲੋਂ ਇਹਨਾਂ ਨੂੰ ਹਮੇਸ਼ਾ ਹੀ ਪੂਰੀ ਖੁੱਲ੍ਹੀ ਛੁੱਟੀ ਹੁੰਦੀ ਹੈ ਤੇ ਕੋਸ਼ਿਸ਼ ਕਰੀਦੀ ਹੈ ਕਿ ਹਮੇਸ਼ਾ ਹੀ ਸਹਿਯੋਗ ਦਈਏ ਇਹਨਾਂ ਨੂੰ।